ਵਿਊ ਲੈਣ ਵਾਲੇ ਮੇਰੇ ਵੀਰ ਗੁੱਸਾ ਨਾ ਕਰਨ, ਉਹ ਘਰੋਂ ਘਰੀ ਬਹਿ ਗਏ ਆ, ਠੀਕ ਆ। ਉਦੋਂ ਇੱਧਰ ਮੈਂ ਕੀਤਾ ਜੀ ਭਾਈ ਸਾਹਿਬ ਕਿਆ ਦੇਖਾ ਪਾਣੀ, ਇੱਧਰ ਮੈਂ ਕੀਤਾ ਭਾਈ ਸਾਹਿਬ ਤੁਮਾਰੇ ਕੋ ਕੈਸਾ ਲੱਗ ਰਹਾ, ਲਾਗ ਉਹਨਾਂ ਨੂੰ ਕੀ ਰਿਹਾ, ਉਜੜ ਗਏ ਉਹਦੇ।
ਆਹ ਵੇਖੋ ਜੀ, ਮੋਟਰ ਚਲਾਤੀ ਭਾਊ ਨੇ ਥੱਲਿਓਂ।
ਬੱਲੇ ਬੱਲੇ, ਚੰਨਿਆ ਕੀ
ਇਧਰੋਂ ਕਲਿੰਡਰ ਜਾਂ ਵੀ ਨਿਕਲ ਲਿਆ।
ਤਾਂ ਉਹ ਚੈਨਿਆ ਪਾਓ ਫਿਟਿੰਗ ਰਹੀ।
ਨਹੀਂ ਨਹੀਂ, ਆ ਕਣੀ ਤੇ ਬੇਟੋ ਕਣੀ ਵਾਲਾ ਕਣੀ ਵਾਲੇ ਨਾ ਪਹਿਲਾਂ
ਆਪਾਂ ਕਰ ਰਹੀਏ ਨੋਜ਼ਲਾਂ ਫਿੱਟ ਉਹਦੀਆਂ।
ਕਰ ਦੋ ਕਰ ਦੋ।
ਇਹ ਉੱਥੇ ਵੀ ਘਣੀਆਂ ਵਾ, ਇਹ ਨਵਾਂ, ਇਹ ਪੁਰਾਣਾ ਘਣੀਆ, ਉਹ ਨਵਾਂ ਘਣੀਆ।
ਉਸ ਜਾਣਾ, ਉੱਥੇ ਜਾਣਾ।
ਚਲੋ ਮਾਰ ਦੋ।
ਆਹ ਵੇਖੋ, ਇਹ ਨੋਇਲਾਂ ਚੋਂ ਪਾਣੀ ਕੱਢਣ ਡਏ ਬੰਦੇ। ਪਾਣੀ ਗਿਆ ਇਹਦੇ ਚ ਵੀ।
ਤੇ ਕੱਪੜਾ ਰੱਖ ਫੇਰ ਬੈਗ ਤੁਰਿਆ ਜਾਂਦਾ ਇਹ ਵੀ
ਨਹੀਂ ਡਿੱਗਦਾ, ਬਾਹਰ ਡਿੱਗਦਾ।
ਦੇਖਦਾ।
ਹੂੰ
ਰੇ ਰੇ ਦੇ ਕੇ ਮਾੜੀ ਜਿਹੀ ਮਾਰੋ।
ਛੱਡ ਕੇ ਮਾਰ ਦੋ, ਨਹੀਂ ਕੋਈ ਗੱਲ ਨਹੀਂ ਆ। ਆਹ ਆ ਗਿਆ ਆ ਵੇਖ ਲਓ ਜੀ, ਐਦਾਂ ਘੁਮਾ ਕੇ ਮਗਰ ਪਾ ਕੇ ਜਿੱਦਾਂ ਵੀ ਆ ਮੰਨ ਲਓ, ਇਹ ਵਰਕਸ਼ਾਪ ਨਹੀਂ ਆ, ਵਰਕਸ਼ਾਪ ਬਣਾਤੀ ਇੱਥੇ।
ਲਾ ਦੀ। ਕੱਪੜਾ ਕੱਪੜਾ ਰੱਖੋ ਨੋਇਲਾਂ ਦੇ ਪੈਪਾਂ ਦੇ ਥੱਲੇ।
ਤੇ ਆਹ ਸਾਡਾ ਫੋਰਮੈਨ ਸਾਹਿਬ ਆ, ਇਹਨਾਂ ਦੀ ਟੀਮ ਮਤਲਬ ਇਹਦੇ ਥੱਲੇ ਸਾਰੀ ਟੀਮ ਕੰਮ ਕਰਨ ਡਈ ਆ, ਅੱਠ ਨੌ ਬੰਦੇ ਥੱਲੇ।
ਚਲੋ ਮਾਰੋ ਹੁਣ। ਚਲੋ ਠੀਕ ਠੀਕ ਹੈ, ਠੀਕ ਹੈ, ਠੀਕ ਹੈ ਬਸ। ਹਾਂ, ਇਹਦੇ 'ਚ ਹੁਣ ਕੱਪੜਾ ਮਾਰ ਤੇ ਨੋਇਲਾਂ ਪਾ।
ਆ ਵੀਰ ਕੰਮ ਸਿੱਖ ਲਿਆ ਨੇ। ਆਹ ਵੇਖੋ ਜੀ, ਇਹ ਕਲਿੰਡਰ ਦੇ ਵਿੱਚੋਂ ਪੂਰਾ ਡੱਕਿਆ।
ਪਾਣੀ
ਤੇ ਇਹ ਆੜਤੀਏ ਸਾਹਿਬ ਦਾ ਟਰੈਕਟਰ ਆ, ਉਹ ਆਪ ਤੇ ਇੱਥੇ ਨਹੀਂ ਵੀਰ, ਤੇ ਉਹਨਾਂ ਨਾਲ ਗੱਲਬਾਤ ਕੀਤੀ। ਤੇ ਵੇਖੋ ਪਾਣੀ ਨਿਕਲਦਾ ਇਹ ਕਲਿੰਡਰ ਚੋਂ।
ਇਹਦੀ ਸਗੋਂ ਹਰ ਇੱਕ ਬਣਾ ਮੌਜੂਦਾ ਨਹੀਂ ਆ ਇਹਦੇ ਮਾਲਕ।
ਮਾਲਕ ਇੱਥੇ ਨਹੀਂ ਹੈਗੇ, ਤੇ ਅਸੀਂ ਉਹਨਾਂ ਨੂੰ ਕਿਹਾ ਸੀ ਨਾ ਇਹਦੇ 'ਚ ਡੀਜ਼ਲ ਹੈਗਾ ਸੀ ਤੇ ਡੀਜ਼ਲ ਮੰਗਵਾਇਆ ਸੀ।
ਇਹਦੀ ਸਾਰੀ ਵੀਡੀਓ ਬਣਾਓ ਵੀ ਤਸੱਲੀ ਬਖਸ਼ ਕੀਤਾ ਸਾਰਾ ਕੁਝ।
ਤੇ ਵੇਖੋ,
ਖੋਲਣੀਆਂ ਪੈਣੀਆਂ ਨੋਇਲਾਂ।
ਤੇ ਨਾ ਬੈਟਰੀ ਹੈਗੀ ਇਹਦੇ 'ਚ। ਬੈਟਰੀ ਹੈਗੀ ਆ ਪਰ ਬੈਟਰੀ ਡੈੱਡ ਆ, ਕਿਉਂਕਿ ਜਿਹੜੇ ਟਰੈਕਟਰ 'ਚ ਬੈਟਰੀ ਨਹੀਂ ਉਹਦੇ ਵਾਸਤੇ ਖੱਪ ਖਪਾ ਬਹੁਤ ਜ਼ਿਆਦਾ ਹੋ ਜਾਂਦਾ।
ਆ ਮੇਰੇ ਕੈਲੰਡਰ ਵਿਖਾ ਖੋਲ।
ਜੇ ਬੈਟਰੀ ਆ ਤੇ ਥੋੜਾ ਜਿਹਾ ਸੌਖਾ ਕੰਮ ਹੋ ਜਾਂਦਾ ਵਾ। ਤੇ ਆਹ ਵੇਖੋ,
ਆ ਵੇਖੋ ਜੀ ਜਾਗਾ, ਆ ਲਓ ਜੀ।
ਚਲੋ ਸੇਵਾ ਤੇ ਕੀਤੀ ਸਾਰਿਆਂ ਨੇ, ਰੱਬ ਨੇ ਸੇਵਾ ਕੁਝ ਅਲੱਗ ਹੀ ਦੇਤੀ।
ਆ
ਪੈਸਿਆਂ ਦੇ ਵੀਰ ਕਰਦੇ ਆ, ਉਹ ਵੀ ਨਾਲ ਜ਼ਰੂਰੀ ਆ, ਪਰ ਹੱਥੀਂ ਇਹ ਹੱਥੀਂ ਰੱਬ ਨੇ ਸਾਡੀ ਸੇਵਾ ਲਾਤੀ।
ਆ ਵਿਖਾਓ ਵੀਰ ਮੜ ਜਾ, ਆ ਵਿਖਾਓ ਵੀਰ ਜੀ।
ਪਤਾ ਨਹੀਂ ਕਿਹੜੇ ਬਹਾਨੇ ਨਾਲ ਕਿਹੜੇ ਕਰਮ ਅਸੀਂ ਸਾਡੇ ਲਿਖੇ।
ਆ ਵੇਖੋ ਕੀ ਹਾਲਾਤ ਨੇ, ਕਿੰਨਾ ਕਿੰਨਾ ਡੂੰਘਾ।
ਇਹ ਨਹੀਂ ਆ ਵੀ ਕੋਈ ਕਾਹਲੀ ਆ, ਠੰਡੇ ਸੁਭਾਅ ਨਾਲ ਆਏ ਆ, ਨੁਕਸਾਨ ਨਹੀਂ ਕਿਸੇ ਦਾ ਕਰਕੇ ਜਾਵਾਂਗੇ। ਖੁਦ ਵੀ ਅਸੀਂ ਟਰੈਕਟਰਾਂ ਦਾ ਕੰਮ, ਵਪਾਰ ਦਾ ਟਰੈਕਟਰਾਂ ਦਾ ਕੰਮ ਕਰਦੇ ਆ, ਸਾਨੂੰ ਇਹ ਚੀਜ਼ਾਂ ਬਾਰੇ ਪਤਾ ਵਾ।
ਤੇ ਸਾਨੂੰ ਵੀ ਇਹ ਹੁੰਦਾ ਵੀ ਕਿਸੇ ਦਾ ਨੁਕਸਾਨ ਨਾ ਹੋ ਜੇ।
ਦੀਪੂ, ਖੋਲ ਇਹਦੇ ਨੋਇਲਾਂ, ਨੋਇਲਾਂ ਖੋਲ ਇਹਦੀਆਂ।
ਤੇ ਠੰਡੇ ਸੁਭਾਅ ਨਾਲ ਇਹ ਆ ਟਾਈਮ ਜ਼ਰੂਰ ਲੱਗਣ ਡਿਆ ਵਾ, ਠੰਡੇ ਸੁਭਾਅ ਨਾਲ। ਤੇ ਫੋਰਮੈਨ ਸਾਹਿਬ ਜੀ ਮੁੰਡਿਆਂ ਨੂੰ ਸਮਝਾ ਦਿੰਦੇ ਆ। ਇਹ ਮੁੰਡੇ ਕੋਈ ਇਹ ਨਹੀਂ ਆ ਵੀ ਟਰੈਕਟਰਾਂ ਦੇ ਮਕੈਨਿਕ ਆ, ਇਹ ਗੱਲ ਸਿੱਧੀ ਦੱਸਦਾ, ਫੋਰਮੈਨ ਇਹ ਜ਼ਿੰਮੇਵਾਰੀ ਸਮਝਦਾ। ਨਾਲ ਕੋਈ ਵੀ ਬੰਦਾ ਇਹ ਆ ਵੀ ਮੰਨ ਲਓ ਵੀ ਹੁਣ ਕੱਲ ਦੇ ਲੱਗੇ ਆ, ਕਿਹੜੀ ਚੀਜ਼ ਕਿੱਥੋਂ ਖੁੱਲਣੀ ਆ, ਕਿਹੜੀ ਚਾਬੀ ਕਿੱਥੇ ਚਾਹੀਦੀ ਆ, ਇਹਨਾਂ ਵੀਰਾਂ ਨੂੰ ਪਤਾ ਲੱਗ ਗਿਆ। ਕਿਉਂਕਿ ਇਹ ਇੱਕ ਤਾਂ ਵਾ ਇੱਕੋ ਹੀ ਫੋਰਮੈਨ ਆ, ਇਹਦੇ ਇਹੋ ਹੀ ਸਾਰਿਆਂ ਨੂੰ ਦੱਸੀ ਜਾਂਦਾ ਵਾ। ਤੇ ਦੱਸਿਆ ਮੰਨ ਲਓ ਵੀ ਕੱਲ ਦਾ ਤਜਰਬਾ ਹੋ ਗਿਆ ਮੁੰਡਿਆਂ ਨੂੰ ਵੀ ਇਹਨਾਂ ਨੂੰ। ਇਹ ਹਰ ਕੋਈ ਮੁੰਡੇ ਕੰਮ ਹੋਰ ਕਰਦੇ ਆ, ਇਹ ਕੋਈ ਡੀ- ਡੀਜ਼ਲ ਮਕੈਨਿਕ ਨਹੀਂ ਹੈਗੇ ਵੀ ਜੇ ਡੀਜ਼ਲ ਮਕੈਨਿਕ ਹੋਣ। ਹੌਸਲਾ ਵੇਖੋ ਇੱਕ ਲੱਭੜਨਾ ਲਬਾਉਣ ਤੋਂ ਨਹੀਂ ਤੇ ਬੰਦੇ ਸੋਚਦੇ ਵੀ ਕਾਲੇ ਤੇਲ ਨਾਲ ਲੱਭਣਾਂਗੇ ਸਾਫ ਸੁਥਰੇ, ਇਹੋ ਜਿਹਾ ਕੋਈ ਚੱਕਰ ਨਹੀਂ ਆ। ਸੇਵਾ ਵਾ, ਸੇਵਾ ਸਾਡੇ ਗਾਇਕਾਂ ਨੇ ਵੀ ਬਹੁਤ ਕੀਤੀ ਆ। ਤੇ ਬਾਅਦ ਚ ਵੀਡੀਓ ਇੱਕ ਬਣਾਵਾਂਗੇ ਹੋਰ ਵੀ। ਰੁਪਈਆ ਤੇ ਬਹੁਤ ਵੀਰਾਂ ਕੋਲ ਆ, ਸੇਵਾ ਕਰਨ ਦਾ ਕਿਸ ਕਿਸ ਦਾ ਹੌਸਲਾ ਪੈਂਦਾ।
ਚਲਾ ਕੇ ਲੜਾ ਚੜਾ ਇਹਨਾਂ ਨਾਲ।
ਤੇ ਬਾਕੀ ਸੋਨੂ ਭਾਜੀ ਆਪਣੇ ਨਾਲ ਪਿੰਡ ਬਟਾਰੀ ਤੋਂ, ਤੇ ਆ ਵੀਰ ਵਪਾਰੀ ਆ ਪਿੰਡ ਨੋਨਿਆਂ ਤੋਂ, ਪ੍ਰਗਟ ਸਿੰਘ ਪੱਗਾ।
ਡੰਡਾ ਕੋਈ ਚੱਜਦਾ ਹੋਵੇ ਨਾ ਫਿਰ ਰਹਿਣ ਦੋ, ਮੈਂ ਫੜਦਾ ਡੰਡਾ ਲੱਭੇ ਕੋਈ ਉਹ ਵੀ ਨੁੱਕਰੇ ਫੱਟੀ ਜੀ ਪਈ।
ਤੱਕ ਪਾਣੀ ਫਿਰਿਆ।
ਅੱਛਾ, ਛਤੜੀ ਤੱਕ ਡੁੱਬ ਗਿਆ ਇਹ।
ਹਾਂਜੀ ਹਾਂਜੀ।
ਠੀਕ ਠੀਕ ਆ।
ਉਹ ਵੇਖੋ ਟੇਪ ਦੀਆਂ ਟੇਪ ਵੀ ਉਹ ਸਾਰੀ ਡੁੱਬੀ ਆ।
ਪੂਰੀਆਂ ਤੇੜਾਂ ਪਾਟੀਆਂ ਵਾ। ਕੋਈ ਆਪਣੀ ਰਿਸ਼ਤੇਦਾਰੀ ਨਹੀਂ ਇਹਨਾਂ ਨਾਲ, ਕੋਈ ਜਾਣ ਪਛਾਣ ਨਹੀਂ ਆ। ਆਪਾਂ YouTube ਤੇ ਵੀਡੀਓ ਪਾਈ ਸੀ Bhinder dairy farm ਤੇ ਤੇ ਭਿੰਡਰ ਫਾਰਮ ਤੇਰਾਂ ਤੇਰਾਂ ਤੇ। ਇਹ ਵੀਰ ਨੇ ਫੋਨ ਕੀਤਾ ਸੀ ਤੇ ਤਾਂ ਆਏ ਆ। ਕੋਈ ਆਪਣੀ ਰਿਸ਼ਤੇਦਾਰੀ ਨਹੀਂ, ਕੋਈ ਮਾਸੀ ਨਹੀਂ, ਕੋਈ ਭੂਆ ਨਹੀਂ, ਕੋਈ ਨਾਨਕੇ ਨਹੀਂ ਆ ਸਾਡੇ ਇੱਧਰ, ਤੇ ਆਪਾਂ ਸੇਵਾ ਕਰਨ ਆਏ ਆ।
ਕੋਈ ਭੂਆ ਕੋਈ ਫੱਫੜ ਨਹੀਂ। ਆਹ ਵੇਖ ਲਓ, ਆਹ ਟਰੈਕਟਰ ਤੇ ਇੱਥੇ ਪਾਣੀ ਫਿਰਿਆ। ਆਹ ਆਹ ਵੇਖ ਲਓ ਭਾਜੀ, ਇੱਥੋਂ ਤੱਕ ਪਾਣੀ ਗਿਆ ਜੀ, ਇੱਥੋਂ ਤੱਕ, ਇੱਥੋਂ ਤੱਕ
ਠੀਕ ਆ।
ਆਓ ਦੇਣਾ ਪਾਟੀਆਂ।
ਪੂਰਾ।
ਤੇੜਾਂ ਪਾਟੀਆਂ ਮਗਰਾਟਾਂ ਦੇ ਉੱਤੇ।
ਆਹ ਵੇਖ ਤੇਰਾ।
ਕਈ ਵਾਰਾਂ ਵੀਰ ਕਹਿ ਦਿੰਦੇ ਆ ਵੀ ਇਹ ਜਾਣ ਪਛਾਣ ਆਇਆਂ ਦੇ ਕੰਮ ਕਰਦੇ ਆ, ਸਾਡੀ ਕੋਈ ਜਾਣ ਪਛਾਣ ਨਹੀਂ ਇੱਥੇ।
ਵੀਰ ਜੀ, ਇਹਨਾਂ ਦੀ ਕੋਈ ਜਾਣ ਪਛਾਣ ਨਹੀਂ ਹੈ, ਇਹ ਸਾਡੀ
ਇਹ
ਇਹ ਬਹੁਤ ਵਧੀਆ ਬੰਦੇ ਆ।
ਸੇਵਾ ਕਰਨ ਦੇ ਇੱਥੇ ਬਹੁਤ ਵਧੀਆ ਤਰੀਕੇ ਨਾਲ।
ਕਿਉਂ ਵੀ ਜਿੰਨੇ ਵੀ ਜਿੰਨੇ ਵੀ ਆਪਾਂ ਟਰੈਕਟਰ ਹੁਣ ਤੱਕ
ਵੀਹ ਪੱਚੀ ਟਰੈਕਟਰ ਸਰਵਿਸ ਕਰਤੀ ਇਹਨਾਂ ਨੇ।
ਘਣੀ ਵੀ ਬਚਾਤਾ ਇਹਨਾਂ ਨੇ।
ਸਰਵਿਸ ਕੀਤੀ ਆ, ਆਪਾਂ ਸਟਾਰਟ ਕੱਲਾ ਕੱਲਾ ਟਰੈਕਟਰ ਕਰਕੇ ਵਿਖਾਇਆ ਤੇ ਕੱਲੇ ਕੱਲੇ ਟਰੈਕਟਰ ਚੋਂ ਪਾਣੀ ਨਿਕਲਿਆ ਵਾ। ਕਈ ਵੀਰ ਕਹਿ ਦਿੰਦੇ ਆ ਵੀ ਟਰੈਕਟਰ 'ਚੋਂ ਪਾਣੀ ਨਹੀਂ ਸੀ ਪਏ, ਤੇ ਉਹਨਾਂ ਦੀਆਂ ਵੀ ਕੀਤੀਆਂ। ਆਪਾਂ ਆਏ ਤੇ ਸੇਵਾ ਕਰਨ ਹੀ, ਪਰ ਹਾਂ ਜਾਇਜ਼ ਕੰਮ ਕੀਤਾ।
ਨਜਾਇਜ਼ ਕੰਮ ਨਹੀਂ ਕੀਤਾ, ਜਾਇਜ਼।
ਇਹ ਸੇਵਾ ਰੱਬ ਨੇ ਸਾਡੇ ਹਿੱਸੇ ਲਾਤੀ ਸੀ। ਕੋਈ ਇਹ ਨਹੀਂ ਆ ਵੀ ਆ ਮੰਨ ਲਓ ਵੀ ਉਹ ਪਾਣੀ ਨਹੀਂ ਪਿਆ ਟਰੈਕਟਰ ਤਾਂ ਵਿਖਾਉਨੇ ਆ, ਡੁੱਬੇ ਹੀ। ਤੇ ਜੇ ਕਿਸੇ ਵੀਰ ਨੇ ਬੈਟਰੀਆਂ ਦੀ ਸੇਵਾ ਕਰਨੀ ਹੋਵੇ ਤਾਂ ਉਹ ਕਰ ਸਕਦਾ ਵਾ। ਬੈਟਰੀਆਂ ਕਈਆਂ ਟਰੈਕਟਰਾਂ ਦੀਆਂ ਡੈੱਡ ਆ, ਉਹ ਇਹਨਾਂ ਨਾਲ ਫੋਨ ਫਾਨ ਤੇ ਗੱਲ ਕਰਕੇ ਜਾਂ ਕੁਝ ਵੀ ਆ।
ਬੈਟਰੀਆਂ ਬਚਾਉਣ ਇੱਥੇ।
ਆਹ ਵੇਖੋ ਪਾਣੀ,
ਤੇ ਆ ਪਾਣੀ ਇਹ ਕਲਿੰਡਰ ਚੋਂ ਵੇਖੋ ਨਿਕਲਦਾ।
ਆਹ ਵੇਖੋ।
ਇਹ ਤਾਂ ਵਿਖਾਉਣੇ ਆ ਵੀ ਜਿਹੜੇ ਕੰਮ ਕਰਨ ਦੇ ਹੱਥੀਂ ਕਰਨ ਦੇ, ਅਸੀਂ ਦੱਸਣ ਦੇ ਆ।
ਫੜਾ ਨਹੀਂ ਕੋਈ ਡੇ ਮਾਰਨਾ ਇੱਧਰ।
ਅਬ ਮੰਨ ਲਓ ਵੀ ਸਿੱਧੀ ਗੱਲ ਆ, ਇਹ ਸੇਵਾ ਵੀਰਾਂ ਦੀ, ਇਹਨਾਂ ਵੀਰਾਂ ਦੇ ਨਾਲ ਜਿਹੜੇ ਵੀਰ ਆਏ ਆ ਨਾ ਸਾਡੇ ਨਾਲ, ਇਹਨਾਂ ਦੀ ਬਹੁਤ ਵੱਡੀ ਸੇਵਾ ਵਾ।
ਇਧਰ ਵੇਖੋ ਭਾਜੀ।
ਹੱਥੀਂ ਸੇਵਾ ਕਰਨ ਦੇ ਆ ਇਹ ਵੀਰ, ਇਹਨਾਂ ਦਾ ਧੰਨਵਾਦ ਕਰਦੇ ਆ।
ਸਾਰਾ ਕੰਮ ਛੱਡ ਕੇ ਆਏ
ਸਾਡੇ ਇੱਕ ਫੋਨ ਤੇ ਸਾਡੇ ਨਾਲ ਇਹ ਵੀਰ ਸਾਡੇ ਤਿਆਰ ਹੋਏ ਆ।
ਆਹੀ ਆਪਣੇ ਕੋਲ ਕਹਿੰਦਾ ਲੈ ਤੁਸੀਂ ਸਾਂਝਾ ਪਾਲਣ ਦੇ ਇਸੇ।
ਬਾਕੀ ਇਹਦੀਆਂ ਨੋਇਲਾਂ ਖੋਲਣੀਆਂ ਪੈਣਗੀਆਂ। ਚਲੋ ਕੋਈ ਗੱਲ ਨਹੀਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਵੀ ਕੋਈ ਗੱਲ ਨਹੀਂ, ਸੇਵਾ ਕਰਨ ਆਏ ਆਪਾਂ, ਆਪਾਂ ਕੋਈ ਕਿਸੇ ਨਾਲ ਨਹੀਂ ਮਤਲਬ।
ਆ ਵੀਰ ਪਾਣੀ ਮਾਰੀ ਪਾਣੀ।
ਬਾਕੀ ਆਪਾਂ ਅੱਗੇ ਵੀ ਇਹ ਚੀਜ਼ ਬੋਲੀ ਆ ਵੀ ਆਪਾਂ ਨੂੰ ਇਹ ਚੀਜ਼ ਨਾਲ ਮਤਲਬ ਨਹੀਂ ਕੋਈ ਕੋਈ ਤਕੜਾ ਵਾ ਕੋਈ ਹਲਕਾ ਵਾ ਕਿਸਾਨ, ਆਪਾਂ ਇਹ ਸੇਵਾ ਕਰਨ, ਭਾਵੇਂ ਸੌ ਕਿੱਲੇ ਵਾਲਾ ਵਾ ਤੇ ਭਾਵੇਂ ਦੋ ਕਿੱਲਿਆਂ ਵਾਲਾ ਵਾ।
ਠੀਕ ਆ ਫਿਰ ਇੱਧਰ।
ਬਾਕੀ ਜਿੰਨੇ ਟਰੈਕਟਰ ਹੋ ਗਏ ਸਾਰੇ ਅੱਜ ਚ ਆਪਾਂ ਵੀਡੀਓ ਸਾਰਿਆਂ ਦੀ ਇਕੱਠਿਆਂ ਦੀ ਬਣਾਵਾਂਗੇ, ਲਾਈਨ 'ਚ ਖੜਾ ਕੇ ਪਾ ਦਾਂਗੇ। ਐਦਾਂ ਵੀਰ ਹੁਣੀ ਹੋਵੇ। ਟਰੈਕਟਰ ਇੱਕ ਹੋਰ ਆ ਗਿਆ ਪੰਜ ਸੌ ਪਝੱਤਰ, ਤੇ ਇੱਧਰ ਹਾਲੈਂਡ ਨੂੰ ਸਟਾਰਟ ਕਰਨ ਦੇ ਆ ਵੀਰ ਹੁਣੀ ਆ। ਐਦਾਂ ਮੰਨ ਲਓ ਆਹ ਥੋੜਾ ਜਿਹਾ ਸਾਨੂੰ ਸੌਖਾ ਆ ਜਾਂਦਾ ਕਿਉਂਕਿ ਅਸੀਂ ਇੱਕੇ ਥਾਂ ਬੱਸ ਲਾਈ ਆ ਤੇ ਉਦਾਂ ਸਾਨੂੰ ਵੀ ਘਰਾਂ 'ਚ ਜਾਣਾ ਔਖਾ ਹੋ ਜਾਂਦਾ। ਜਗ੍ਹਾ ਖੁੱਲੀ ਸੀ, ਮੰਨ ਲਓ ਪੂਰੇ ਦੇ ਵਿੱਚ ਡੇਰਿਆਂ ਜਾਂ ਘਣੀਏ ਕੇ ਵੇਟ ਉਹ ਪਿੰਡ ਚ ਆ, ਬਾਰ-ਬਾਰ ਪਿੰਡ ਦੇ। ਇਹ ਵੀ ਟਰੈਕਟਰ ਡੁੱਬਾ ਮਗਰ ਪਾ ਕੇ ਲਿਆਂਦਾ ਵੀਰਾਂ ਨੇ। ਇਹ ਚੀਜ਼ਾਂ ਤਾਂ ਵਿਖਾਉਨੇ ਆ, ਇਹ ਨਹੀਂ ਆ ਵੀ ਇਹਨਾਂ 'ਚ ਪਾਣੀ ਨਹੀਂ ਗਏ, ਸਾਰਿਆਂ 'ਚ ਪਾਣੀ ਗਏ ਆ। ਕੋਈ ਕਿਸੇ ਦੇ ਸਿਫਾਰਿਸ਼ ਤੇ ਨਹੀਂ ਕੰਮ ਕਰਨ ਦੇ। ਇਹ ਵੀਰ ਇਹ ਨਾ ਸੋਚੀ ਜਾਵੇ ਵੀ ਇਹ ਸਿਫਾਰਿਸ਼ ਤੇ ਕੋਈ ਸਾਡੀ ਰਿਸ਼ਤੇਦਾਰੀ ਨਹੀਂ ਆ। ਤੇ ਉਹਨਾਂ ਵਾਸਤੇ ਹੱਥ ਜੋੜ ਕੇ ਮੰਨ ਲਓ ਮਾਫੀ ਮੰਗਦੇ ਆ ਜਿਨ੍ਹਾਂ ਨੂੰ ਗੱਲ ਕੋਈ ਘਾਟਾ ਵਾਧਾ ਲੱਗੇ ਜਾਂ ਕੁਝ ਵੀ ਆ। ਕਈ ਨਾ ਹੋ ਜਾਂਦਾ ਵੀ ਸਾਡੀ ਬੋਲਬਾਣੀ ਥੋੜੀ ਜਿਹੀ ਖੜਵੜੀ ਆ, ਸਿੱਧਾ ਬੋਲ ਦਿੰਨੇ ਆ। ਅੱਜ ਕੱਲ ਦੁਨੀਆ ਮਿੱਠੇ ਬੰਦੇ ਨੂੰ ਪਸੰਦ ਕਰਦੀ ਆ, ਇਹ ਕਰਕੇ ਸਾਡੀਆਂ ਗੱਲਾਂ ਵਾ ਸਿੱਧੀਆਂ। Bhinder dairy farm ਤੇ ਭਿੰਡਰ ਫਾਰਮ ਤੇਰਾਂ ਤੇਰਾਂ ਆਪਣਾ ਚੈਨਲ ਆ, ਫੇਸਬੁੱਕ ਤੇ ਵੀ, YouTube ਤੇ ਵੀ। ਉਹਦੇ ਨਾਲ ਹੀ ਇਹਨਾਂ ਨਾਲ ਪਿਆਰ ਮੰਨ ਲਓ ਬਣਿਆ ਵਾ, ਪ੍ਰੇਮ ਪਿਆਰ ਬਣਿਆ ਵਾ। ਬਾਕੀ ਇਹ ਵੀਡੀਓ ਤਿੰਨਾਂ ਚੌਂ ਦਿਨਾਂ ਦੇ ਵਿੱਚ ਚੜ੍ਹਨੀਆਂ ਵਾ। ਇੱਥੇ ਨੈਟਵਰਕ ਦੀ ਪ੍ਰੋਬਲਮ, ਅੱਜ ਸ਼ਾਮਾਂ ਤੱਕ ਅਸੀਂ ਵਾਪਸੀ ਕਰ ਦੇਣੀ ਆ। ਕੱਲ ਸਵੇਰ ਦੇ ਪਿੰਡੋਂ ਅਸੀਂ ਕਮ ਸੇ ਕਮ ਸੱਤ ਵਜੇ ਦੇ ਤੁਰੇ ਸੀ, ਪਰ ਸਾਨੂੰ ਬਾਰਾਂ ਵੱਜ ਗਏ ਇੱਥੇ ਆਉਂਦਿਆਂ। ਇਸ ਟਾਈਮ ਉਹ ਗਿਆਰਾਂ ਵਜੇ ਦਾ ਟਾਈਮ ਹੋ ਗਿਆ, ਛੇ ਵਜੇ ਦੇ ਸਵੇਰ ਦੇ ਲੱਗੇ ਆ। ਅੱਠ ਨੌ ਟਰੈਕਟਰ ਅੱਜ ਮੇਰੇ ਖਿਆਲ ਨਾਲ ਨੌ ਕੁ ਟਰੈਕਟਰ ਦੇ ਲਾਗੇ ਬੰਨੇ ਕਰਤੇ ਅੱਜ। ਬਾਕੀ ਹੋਰ ਵੀ ਕੋਈ ਗੱਲਬਾਤ ਹੋਊ ਦੱਸਾਂਗੇ। ਹਾਲੈਂਡ ਟਰੈਕਟਰ ਸਟਾਰਟ ਕਰਨ ਦੇ ਆ, ਹੋ ਸਕਦਾ ਵੀ ਉਹਨੂੰ ਪਿੱਛੇ ਪਾ ਕੇ ਮੰਨ ਲਓ ਹੋਵੇ, ਬੈਟਰੀ ਨਾਲ ਟਰੈਕਟਰ ਸਟਾਰਟ ਨਹੀਂ ਹੋਣ ਡਿਆ। ਇਹ ਹੋ ਸਕਦਾ ਪਿੱਛੇ ਪਾ ਕੇ ਕਰਨਾ ਪਵੇ, ਗੇੜਾ ਨਿਕਲਦਾ ਜ਼ਰੂਰ ਆ।
ਹੋਣਾ ਵਾ, ਚੱਕਰ ਨਹੀਂ ਹੁੰਦੇ ਬਾ।
ਆਹ ਵੇਖੋ ਜੀ, ਪਾਣੀ ਵੇਖੋ ਕਿੰਨਾ ਵਾ ਟਰੈਕਟਰਾਂ ਦੇ ਵਿੱਚ। ਇਹ ਆ ਵੀ ਸਟਾਰਟ ਨਹੀਂ ਕੀਤੇ, ਸਟਾਰਟ ਹੋਣੇ ਵੀ ਨਹੀਂ, ਜੇ ਸਟਾਰਟ ਦਾ ਧੱਕਾ ਕਰਦੇ ਤੇ ਨੁਕਸਾਨ ਹੋ ਜਾਂਦਾ।
ਉੱਡਣੇ ਵਾਲ ਤੋਂ ਹੱਡ ਦੀ।
ਹਾਂ, ਵੇਖੋ ਵੀ ਕਿੰਨਾ, ਕਮ ਸੇ ਕਮ ਕਿਸੇ ਚ ਦਸ ਲੀਟਰ, ਕਿਸੇ ਚ ਪੰਦਰਾਂ ਲੀਟਰ ਸੋਨਾਲੀਕਾ ਸੱਤ
ਤੇਲ ਤਾਂ ਹੈ ਨਹੀਂ ਵਿੱਚ ਤੇ।
ਪਾਣੀ ਨਾ ਏਅਰ ਕਲੈਂਡਰ ਥਾਣੀ ਤੇਲ ਮਾਰ ਦਿੰਦੇ ਨਾ ਸੈਂਸਰ ਥਾਣੀ ਹੋਊਗਾ ਮਾੜਾ ਮੋਟਾ ਜਿਹਾ।
ਸੌ ਪੰਜਾਹ। ਆਹ ਵੇਖੋ ਜੀ, ਫੋਰਮੈਨ ਆਉਣ ਡੇ, ਕਮ ਸੇ ਕਮ ਇਹ ਵੇਖੋ ਵੀ ਮਿੰਟ ਤੋਂ ਵੀ ਉੱਤੇ ਹੋ ਗਿਆ ਵਾ।
ਮੇਰੇ ਇੱਥੇ ਲੱਗਾ, ਉਹਦਾ ਇੰਨਾ ਕੁ ਨੰਗਾ ਸੀ, ਇੰਨਾ ਕੁ।
ਹੂੰ
ਉਹ ਟਾਇਰ ਹੋਏ ਉੱਚੇ ਦੇਣਾ। ਹਾਂ, ਉਹ ਸੋਲਾਂ ਕੁ ਟਾਇਰ ਸੀ ਨਾ।
ਆਹ ਵੇਖੋ ਪਾਣੀ ਨਿਕਲਦਾ, ਪਤਾ ਨਹੀਂ ਕਿੰਨਾ ਕਾ, ਕਿਸੇ ਨੇ ਤੇ ਇਹ ਕਹਿਣਾ ਉਹ ਪਾਣੀ ਪਾਤਾ ਇਹਦੇ ਚ, ਹਟਦਾ ਹੀ ਨਹੀਂ ਨਿਕਲਣੋਂ ਪਾਣੀ, ਬਹੁਤ ਜ਼ਿਆਦਾ ਪਾਣੀ।
ਆ ਹੋਰ ਮੈਂ
ਸਭ ਤੋਂ ਵੱਧ ਸੋਨਾਲੀਕਾ ਟਰੈਕਟਰ ਚੋਂ ਪਾਣੀ ਥੱਲਿਓਂ ਨਿਕਲਿਆ। ਇਹ ਤੇ ਇਦਾਂ ਲੱਗਦਾ ਵੀ ਜਿੱਦਾਂ ਪਾਣੀ ਵਿੱਚ ਹੁੰਦਾ ਵਾ। ਅਜੇ ਤੱਕ ਤੇਲ ਨਹੀਂ, ਅਜੇ ਤੱਕ ਤੇਲ ਨਹੀਂ ਆਇਆ ਇਹਦੇ ਚ।
ਦਰਿਆ ਇਹਦੇ 'ਚ ਹੀ ਆ ਗਿਆ ਜਿੱਦਾਂ ਸਾਰਾ ਹੀ ਪੀ ਗਿਆ ਪਾਣੀ ਦਰਿਆ ਦਾ।
ਪੂਰੇ ਮਿੰਟ ਦੀ ਵੀਡੀਓ ਕੋ ਸ਼ਾਰਟ ਚ ਵਿਖਾਇਆ ਸੀ। ਇਹ ਵੇਖੋ ਵੀ
ਨਹੀਂ, ਦਰਿਆ ਦਾ ਪਾਣੀ ਜਿਹੜਾ ਵਾ, ਇਹ ਆਂਦੇ ਆਪਣੇ ਨਾਲੋਂ ਪਾਣੀ ਨਾਲ ਸਾਫ਼ ਆ ਇਹ, ਪਰ ਲੋਕੀ ਰੱਖਣ ਤੇ
ਪਾਣੀ ਵੇਖੋ ਸਾਫ਼ ਨਿੱਤਰਿਆ। ਇਹ ਰੱਖ ਦੇ, ਰੱਖ ਦੇ ਬਾਲਟੀ। ਇਹ ਵੇਖੋ ਪਾਣੀ ਸਾਫ਼ ਵਿੱਚੋਂ ਨਿਕਲਿਆ, ਜਿਹਦਾ ਨਿੱਤਰਿਆ ਐ ਪੂਰਾ।
ਪਾਣੀ ਤਾਂ ਬੜਾ ਸਾਫ ਨਿਕਲਿਆ।
ਸੋਨਾਲੀਕਾ ਸੱਤ ਸੌ ਪੰਜਾਹ।
ਇਹ ਬਾਲਟੀ ਨਾਲ ਇਹਦੇ 'ਚ ਕੀ ਬਣਨਾ ਵਾ?
ਮੈਂ ਸਾਢੇ ਬਾਰਾਂ ਲੀਟਰ।
ਬਾਕੀ ਫੁੱਲ ਵੀਡੀਓ ਚਾੜਾਂਗੇ। ਘਣੀਏ ਕੇ ਵੇੜ, ਡੇਰਾ ਬਾਬਾ ਨਾਨਕ ਏਰੀਆ, ਜ਼ਿਲ੍ਹਾ ਗੁਰਦਾਸਪੁਰ ਹੀ ਆ, ਜ਼ਿਲ੍ਹਾ ਗੁਰਦਾਸਪੁਰ। ਭਰ ਲੈ ਹੋਰ ਫੜ ਲਓ ਭਾਜੀ ਕੋਈ ਭਾਂਡਾ।
ਜਾ ਬਾਲਟੀ ਫਿਰ।
ਨਹੀਂ ਕੱਢਿਆ ਪਤਾ ਨਹੀਂ ਅੱਗੇ ਕਿੰਨੇ।
ਕੀ?
ਮੈਂ
ਹਾਂ, ਮੈਂ ਤੁਹਾਨੂੰ
ਬਾਲਟੀ ਚਿੱਟੀ ਨਾਲ ਤੇਲ ਵਾਲੀ ਕਰਕੇ ਹੋਰ ਲੈ ਲੂਗੀ।
ਹੋਰ ਬਾਲਟੀ ਕੋਈ ਲੈ ਲਓ, ਮੰਨ ਲਓ ਵੀ ਕੱਢ ਲਓ। ਆ ਟਰੈਕਟਰ ਸਟਾਰਟ ਕੀਤੇ ਤੇ ਸਾਰੀਆਂ ਟਰੈਕਟਰਾਂ ਦੀਆਂ ਵੀਡੀਓ ਆਪਾਂ ਇਕੱਠੇ ਕਰਕੇ, ਜਿੰਨੇ ਟਰੈਕਟਰ ਹੈਗੇ ਸਾਰਿਆਂ ਨੇ ਵੀਡੀਓ ਬਣਾ ਕੇ ਇਕੱਲੇ ਇਕੱਲੇ ਦਾ ਐਡਰੈਸ ਪੁੱਛ ਕੇ ਆਪਾਂ ਵੀਡੀਓ ਅਪਲੋਡ ਕਰਾਂਗੇ। ਇਹ ਦੋ ਤਿੰਨਾਂ ਦਿਨਾਂ ਨੂੰ ਹੋਣੀਆਂ ਵਾ। ਇਹ ਵੀਡੀਓ ਤਾਂ ਚਾੜਨੀਆਂ ਵੀ ਕੁਛ ਵੀਰ ਹੋਰ ਵੀ ਸੇਵਾ ਕਰਨ ਸਕ, ਕਿਉਂਕਿ ਸਾਡੇ ਕੋਲ ਕਈਆਂ ਵੀਰਾਂ ਦੇ ਫੋਨ ਵੀ ਨਹੀਂ ਚੁੱਕੇ ਗਏ, ਉਹਨਾਂ ਵਾਸਤੇ ਮਾਫੀ ਚਾਹੁੰਦੇ ਆ।
ਸਹੀ ਗੱਲ ਵੀਰ ਜੀ।
ਕਿਉਂਕਿ ਹੁਣ ਅਸੀਂ ਦੋ ਦਿਨ ਦੀ ਕਿਹਾ ਸੀ ਵੀ ਦੋ ਦਿਨ ਅੱਜ ਹੋ ਜਾਣੇ ਆ, ਬਾਰਾਂ ਵੱਜ ਚੱਲੇ ਆ ਤੇ ਆਪਾਂ ਚਾਲੇ ਪਾ ਦੇਣੇ ਵੀ ਸਾਨੂੰ ਵਾਪਸ ਜਾਂਦਿਆਂ ਵੀ ਚਾਰ ਘੰਟੇ ਲੱਗ ਜਾਣੇ ਆ। ਰਾਹ ਬਹੁਤ ਜ਼ਿਆਦਾ ਖਰਾਬ ਆ। ਬਾਕੀ ਸਾਰੇ ਟਰੈਕਟਰ ਲਾਈਨ 'ਚ ਲਾ ਕੇ ਵੀਡੀਓ ਆਪਾਂ ਉਹ ਬਣਾਵਾਂਗੇ ਆਪਾਂ ਜਿੰਨੀ ਵੀ ਬਣੀ ਕੱਲੇ ਕੱਲੇ ਟਰੈਕਟਰ ਦੀ। ਜਦੋਂ ਪਾਣੀ ਖੋਲੀਦਾ ਵਿੱਚੋਂ ਪਾਣੀ ਨਿਕਲਦਾ ਵਾ। ਤੇ ਜੇ ਕਿਸੇ ਨੂੰ ਕੋਈ ਗੱਲ ਘੱਟ ਮਤਲਬ ਵੱਧ ਘੱਟ ਕਿਹਾ ਗਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਤੇ ਆਪਾਂ ਇਹ ਆ ਵੀ ਜਿੰਨੇ ਟਰੈਕਟਰ ਸਾਰਿਆਂ ਦੀ ਸੇਵਾ ਲੈ ਨਹੀਂ ਸਕਦੇ, ਟਰੈਕਟਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵਾ।
ਤਕਰੀਬਨ ਇਸ ਪਿੰਡ ਦੇ ਤੇ ਹੋ ਗਏ ਆ ਜੀ।
ਆ ਮੰਨ ਲਓ ਹਾਂ, ਇਹ ਪਿੰਡ ਦੇ ਜਿੰਨੇ ਕੁ ਟਰੈਕਟਰ ਡੁੱਬੇ ਨਾ, ਬਾਕੀ ਇਹਨਾਂ ਕੋਲ ਵੀਰਾਂ ਕੋਲ ਦੋ ਦੋ ਟਰੈਕਟਰ, ਹਰ ਵੀਰ ਕੋਲ ਦੋ ਦੋ ਟਰੈਕਟਰ ਹਾਂ, ਇਹਨਾਂ ਨੇ ਕੁਛ ਟਰੈਕਟਰ ਮੰਨ ਲਓ ਵੀ ਇਹਨਾਂ ਦੇ ਸਮਝ ਲਓ ਵੀ ਦੋ ਪਿੰਡ ਹੀ ਬਣੇ ਆ, ਕੁਝ ਇਹਨਾਂ ਨੇ ਮੰਨ ਲਓ ਵੀ ਕਮ ਸੇ ਕਮ ਦਸ ਬਾਰਾਂ ਕਿਲੋਮੀਟਰ ਹਟਵਾਂ ਵਾ ਰਿਹਾਇਸ਼ਾਂ ਵਾ ਇਹਨਾਂ ਦੀਆਂ।
ਤਕਰੀਬਨ ਤਕਰੀਬਨ ਇਸ ਪਿੰਡ ਤੇ ਹੋ ਗਏ ਆ। ਹਾਂਜੀ, ਦੋ ਤਿੰਨ ਚਾਰ, ਕਿਉਂਕਿ ਵਾਹੀ ਦੇ ਹਿਸਾਬ ਨਾਲ। ਹਾਂਜੀ, ਉੱਥੇ ਰੱਖੇ ਆ।
ਇੱਥੇ ਇਹਨਾਂ ਦੇ ਇੱਕ ਇੱਕ ਦੋ ਦੋ ਬੰਦਾ ਮੈਂਬਰ ਘਰ 'ਚ ਹੁੰਦੇ ਜਾਂ ਬੰਦੇ ਜਿਹੜੇ ਰੱਖੇ ਆ, ਡੰਗਰ ਰੱਖੇ ਜਾਂ ਟਰੈਕਟਰ, ਉਹ ਫਸੇ ਰਹਿ ਗਏ ਜਿਹੜੇ ਮੰਨ ਲਓ ਵੀ ਵਾਈ ਇੱਥੇ ਪੁਰਾਣੇ ਟਰੈਕਟਰ ਸੀ ਕੁਛ ਤੇ ਕੁਝ ਨਵੇਂ ਸੀ, ਤੇ ਬਾਕੀ ਆਪਾਂ ਜਾਣ
ਬਾਕੀ ਇਸ ਪਿੰਡ ਦੇ ਸਾਰੇ ਹੋ ਚੁੱਕੇ ਆ।
ਆ ਲੱਗਦੀ ਬਾਈ ਹੋ ਚੁੱਕੇ ਆ।
ਹਾਂ, ਕੁਛ ਦੋ ਚਾਰ ਟਰੈਕਟਰ ਆ ਬਸ ਜਿਹੜੇ।
ਜਿਹੜੇ ਰਹਿ ਗਏ ਹੁਣ ਜਾਂ ਪਤਾ ਨਹੀਂ ਲੱਗਾ ਜਾਂ ਕੁਝ ਵੀ ਲਾ ਲਓ, ਕੁਛ ਟਰੈਕਟਰ ਚਲੇ ਗਏ ਆ।
ਹਾਂਜੀ,
ਕੁਝ ਵੀਰਾਂ ਨੇ ਇਹ ਵੀ ਸੱਚ ਕਿਹਾ ਵੀ ਝੋਨਾ ਤੇ ਸਾਡਾ ਨੁਕਸਾਨ ਤੇ ਹੋ ਗਿਆ, ਟਰੈਕਟਰ 'ਚ ਪਾਣੀ ਨਹੀਂ ਗਿਆ, ਤੇ ਜੇ ਤੁਸੀਂ ਸੇਵਾ ਕਰ ਸਕਦੇ ਤੇ ਕਰ ਦਿਓ। ਤੇ ਹੁਣ ਟਾਈਮ ਵੀ ਸਾਡੇ ਕੋਲ ਉਨਾ ਗਾ, ਕਿਉਂਕਿ ਉਹ ਕਈ ਬੰਦੇ ਆਣ ਕੇ ਇਹ ਵੀ ਗੱਲ ਕਹਿੰਦੇ ਆਂਦੇ ਵੀ ਟਰੈਕਟਰ 'ਚ ਪਾਣੀ ਨਹੀਂ ਗਿਆ, ਜੇ ਤੁਸੀਂ ਸੇਵਾ ਕਰਨ ਆਏ ਆ ਤੇ ਕਰ ਜੋ। ਆਪਾਂ ਹੋਰ ਇੱਕ ਟਰੈਕਟਰ ਵਿਖਾਉਣੇ ਆ ਜਿਹਦੇ ਪਾਣੀ ਗਿਆ ਥੱਲੇ। ਤੇ
ਮੈਂ ਨੋਇਲਾ ਪੁੱਟ ਕੇ ਹਟਿਆ ਆਪਾਂ।
ਆਹ ਵੇਖੋ, ਇਦਾਂ ਕੋਈ ਕਿਸੇ ਵੀਰ ਮਕੈਨਿਕ ਨੇ ਸੇਵਾ ਕਰਨੀ ਹੋਵੇ ਇਦਾਂ ਕਰਕੇ, ਇਹ ਆ ਵੀ ਇਦਾਂ ਪਾਣੀ ਕੱਢ ਦਈਦਾ, ਕਿਉਂਕਿ ਘੁਮਾਵਾਂਗੇ ਟਰੈਕਟਰ ਹੌਲੀ ਹੌਲੀ ਪੱਖੇ ਨਾਲ, ਪੱਖੀ ਟੁੱਟਣ ਦਾ ਵੀ ਖਤਰਾ ਹੋ ਜਾਂਦਾ ਜਦੋਂ ਆਪਾਂ ਟਰੈਕਟਰ ਨੂੰ ਘੁਮਾਉਂਦੇ ਨਾ ਪੱਖੀ ਨਾਲ, ਉਦੋਂ ਵੀ ਟੁੱਟਣ ਦਾ ਖਤਰਾ, ਜਾਂ ਮਗਰ ਹੌਲੀ ਹੌਲੀ ਪਾ ਕੇ ਇਹ ਟਰੈਕਟਰ ਦੀ ਬੈਟਰੀ ਕਾਮਯਾਬ ਸੀ।
ਬਸ ਫਿਰ।
ਤੇ ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਘਣੀਏ ਕੇ ਘਣੀਏ ਕੇ ਬੇਟ, ਜ਼ਿਲ੍ਹਾ ਗੁਰਦਾਸਪੁਰ,
ਡੇਢ ਹਾਂਜੀ ਵੀਰ ਜੀ।
ਤਹਿਸੀਲ ਡੇਰਾ ਬਾਬਾ ਨਾਨਕ। ਹਾਂ, ਉੱਥੇ ਆਪਾਂ ਪਹੁੰਚੇ ਸੀ। ਆਪਾਂ ਬੇਨਤੀ ਕੀਤੀ ਸੀ ਭੈਣ ਭਰਾਵਾਂ ਨੂੰ ਆਪਣਿਆਂ ਨੂੰ YouTube ਤੇ ਆਪਣੇ ਮਤਲਬ ਵੀ Bhinder dairy farm, Bhinder farm ਤੇਰਾਂ ਤੇਰਾਂ, ਬੇਨਤੀ ਆਪਾਂ ਕੀਤੀ ਸੀ ਵੀ ਜਿਹੜੇ ਟਰੈਕਟਰਾਂ 'ਚ ਪਾਣੀ ਚਲੇ ਗਿਆ, ਸਰਵਿਸ ਕਰਾਉਣੀ ਹੋਵੇ। ਮੇਨ ਸਾਡਾ ਫੋਰਮੈਨ ਸਾਹਿਬ ਦਾ ਵਿਚਾਰ ਸੀ, ਸਾਡੇ ਭਰਾ ਬਾਹਰੋਂ ਹੀ ਕੁਛ ਚਾਨਚੱਕ ਤੁਰੇ ਤੁਰੇ ਜਾਂਦੇ ਆ, ਜਿੱਦਾਂ ਪ੍ਰੋਗਰਾਮ ਬਣਦਾ, ਉਹਨਾਂ ਦਾ ਫੋਨ ਆਇਆ ਵੀ ਕੋਈ ਸੇਵਾ ਆਈ ਤਾਂ ਦੱਸੀ। ਇਹ ਮੇਰੇ ਪਿੱਛੇ ਬੈਠਾ ਇਹ ਵੀਰ ਫੋਰਮੈਨ ਸਾਹਿਬ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਡੀਜ਼ਲ ਦੀ ਸੇਵਾ ਅਸੀਂ ਕਰਨੀ ਆ, ਤੇ ਤਿੰਨਾਂ ਚੌਂ ਦਿਨਾਂ ਬਾਅਦ ਫੋਨ ਆ ਕੇ ਕਹਿੰਦਾ ਵੀ ਆਪਾਂ ਆਹ ਸੇਵਾ ਕਰ ਦਈਏ। ਲਾਲੀ ਵੀਰ ਆ, ਜਤਿੰਦਰ ਆ ਲੁਧਿਆਣੇ ਤੋਂ, ਇੱਕ ਵੀਰ ਸਾਡਾ ਫਤਿਹਗੜ੍ਹ ਸਾਹਿਬ ਤੋਂ ਆ, ਜ਼ਿਲ੍ਹਾ ਉਹਨਾਂ ਦਾ ਲੁਧਿਆਣਾ ਵਾ, ਇੱਕ ਦਾ ਫਤਿਹਗੜ੍ਹ ਸਾਹਿਬ ਆ, ਪਿੰਡ ਭਿੰਡਰ ਤੋਂ ਕੁਛ, ਕੁਝ ਮੁੱਛਲ ਤੋਂ, ਜੱਬੋਵਾਲ ਤੋਂ, ਪਿੰਡ ਬਟਾਰੀ ਤੋਂ, ਰਲ ਮਿਲ ਕੇ ਪੰਜਾਂ ਸੱਤਾਂ ਪਿੰਡਾਂ ਤੋਂ ਸੇਵਾ ਥੋੜ੍ਹੀ ਥੋੜ੍ਹੀ ਜਿੰਨੀ ਹੋ ਸਕੀ। ਬਾਕੀ ਵੀਰ ਮੇਰੇ ਨਾਲ ਆਏ ਆ। ਮੋਬਾਈਲ ਨੰਬਰ ਮੇਰਾ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਸੋਨੀ ਮੇਰਾ ਨਾਮ ਆ। ਹੋਰ ਵੀ ਭਰਾਵਾਂ ਸਾਡਿਆਂ ਦੇ ਫੋਨ ਆਏ ਆ, ਉਹਨਾਂ ਵਾਸਤੇ ਮਾਫੀ ਚਾਹੁੰਦੇ ਆ। ਹੋਰ ਕੋਈ ਸੱਜਣ ਮਿੱਤਰ ਨੇ, ਮਿਸਤਰੀ ਨੇ ਸੇਵਾ ਕਰਨੀ ਹੋਵੇ, ਉਹ ਮੇਰੇ ਕੋਲ ਨੰਬਰ ਲੈ ਸਕਦਾ ਵਾ।
ਕਿਉਂਕਿ ਕਈ ਵਾਰਾਂ ਹੋਰ ਵੀ ਮੈਨੂੰ YouTube ਤੇ ਵੀਡੀਓ ਚੜੀ ਆ, ਹੋਰ ਵੀ ਫੋਨ ਕਰ ਵੀਰ ਕਰਦੇ ਆ। ਅੱਜ ਫੋਨ ਸਾਰਾ ਦਿਨ ਬੰਦ ਰਿਹਾ ਫੋਨ, ਮੰਨ ਲਓ ਇਹ ਵੀਡੀਓ ਕੱਲ ਨੂੰ ਜਾਂ ਪਰਸੋਂ ਨੂੰ ਪਊਗੀ। ਇਹ ਆ ਵੀ ਜੇ ਕਿਸੇ ਨੇ ਫੋਨ ਕਰਨਾ ਵੇ ਸੇਵਾ ਵਾਲੇ ਨੇ, ਮੈਂ ਗਾਂਹ ਨੰਬਰ ਦੇ ਦੂੰਗਾ, ਉਹ ਵੀ ਇੱਕ ਸੇਵਾ ਹੀ ਆ। ਵੀ ਜੇ ਕਿਸੇ ਮਿਸਤਰੀ ਭਰਾ ਨੇ ਸੇਵਾ ਕਰਨੀ ਹੋਵੇ, ਟਰੈਕਟਰ ਹੋਰ ਵੀ ਹੈਗੇ, ਇਹ ਪਿੰਡ 'ਚ ਵੀ ਹੈਗੇ ਆ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਆਪਾਂ ਉਹ ਡੁੱਬੇ ਆ ਪਿੰਡ ਦੇ ਨਾਲ ਆ ਵੀਰ, ਮੇਰੇ ਖਿਆਲ ਬਾਈ ਤੋਂ ਬਾਈ ਤੋਂ ਤੇਈ ਟਰੈਕਟਰ ਤੇ ਕੀਤੇ ਹੋਣਗੇ।
ਜਿਹੜੇ ਜਿਹੜੇ ਪੇ ਡੁੱਬੇ ਉਹ ਕੀਤੇ ਆ ਜੀ।
ਇੱਕ ਟਰੈਕਟਰ ਦਾ ਵੀਰ ਨੇ ਤੇਲ ਪਵਾ ਕੇ ਖੜਿਆ ਵਾ, ਉਹਦੇ ਸਾਡੇ ਕੋਲ ਫਿਲਟਰ ਨਹੀਂ ਹੈਗੇ। ਫਾਰਮ ਟਰੈਕ ਸੱਠ ਹੀ ਪਚਾਨਵੇਂ ਕਿ ਨੜਿਨਵੇਂ ਮਾਡਲ ਸੀ।
ਸੱਠ, ਹਾਂਜੀ,
ਤੇ ਬਾਕੀ ਆਪਾਂ ਆ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਾਉਨੇ ਆ।
ਨੜਿਨਵੇਂ ਮਾਡਲ ਬਾਰਾਂ ਦਾ
ਕੁਛ ਆਪਾਂ ਬੋਲਿਆ ਸਿਰਫ ਮਹਿੰਦਰਾ ਵਾਸਤੇ ਹੀ ਵੀ ਅਸੀਂ ਮਹਿੰਦਰਾ ਦਾ ਹੀ ਕੰਮ ਕਰਾਂਗੇ। ਇਹਦੇ ਵਿੱਚ ਸੋਨਾਲੀਕਾ ਵੀ ਆ, ਹਾਲੈਂਡ ਵੀ, ਅੱਠ ਸੌ ਪਚਵੰਜਾ ਵੀ ਆ, ਅਰਜਨ ਵੀ ਆ, ਹੋਰ ਮੰਨ ਲਓ ਵੀ ਚੌਂ ਪੰਜਾਂ ਰਕਮਾਂ ਦੇ ਟਰੈਕਟਰ ਹੋ ਗਏ ਸੀ। ਤੇ ਆਪਾਂ ਜਿੰਨੀ ਬਾਕੀ ਇਹ ਆਪਣੀ ਪਹਿਲ ਆ, ਮੰਨ ਲਓ ਇਹ ਮੁੱਦੇ ਤੇ ਭਰਾ ਨੇ ਵੀ ਇਹ ਗੱਲ ਕੀਤੀ ਨੋਟ ਵੀ ਤੁਸੀਂ ਇਹ ਚੀਜ਼ ਤੇ ਪਹੁੰਚੇ ਆ, ਇਹਦੀ ਆਪਾਂ ਬੇਨਤੀ ਕੀਤੀ ਸੀ, ਸਾਨੂੰ ਰੱਬ ਨੇ ਸੇਵਾ ਕੀਤੀ।
ਵੀ ਜ਼ਰੂਰ ਜੀ ਜੀ। ਹਾਂਜੀ,
ਇਹੋ ਜਿਹਾ ਟਾਈਮ ਕਿਸ ਤੇ ਮਨਾਵੇ, ਇਹ ਆ ਜਿਹੜਾ ਟਾਈਮ ਆ ਨਾ ਕਿਸ ਤੇ ਮਨਾਵੇ ਰੱਬ, ਇਹ ਟਾਈਮ ਨਾ ਕਿਸ ਤੇ ਵੀ ਲਿਆਵੇ।
ਮਹਾਰਾਜ ਇਦਾਂ ਦਾ ਲਿਆਵੇ ਨਾ ਟਾਈਮ। ਹਾਂਜੀ ਜੀ।
ਬਾਕੀ ਆਪਣੇ ਵੀਰ ਨਾਲ ਵਾ ਟਰੈਕਟਰ ਵਿਖਾਲ ਦਾਂਗੇ। ਬਾਕੀ ਆਪਣੇ ਵਿਚਾਰ ਤੁਸੀਂ ਦੱਸ ਸਕਦੇ ਆ, ਪਿੰਡ ਦੇ ਸਾਰੇ ਖਲੋਤੇ ਆ ਵੀਰ, ਕੈਮਰਾ ਵੀਰ
ਹੋਰ ਕੋਈ ਚੀਜ਼ ਦੀ ਲੋੜ ਹੋਵੇ।
ਇਹਨਾਂ ਵੀਰਾਂ ਦੇ ਟਰੈਕਟਰ ਆ ਤੇ ਚਲੋ ਕਰੋ ਗੱਲਬਾਤ ਵੀਰ ਜੀ ਉਹਨਾਂ ਨਾਲ, ਕਿਦਾਂ ਦਾ ਕੰਮ ਲੱਗਾ, ਕਿਦਾਂ ਦਾ।
ਮਰਵਾ ਦੇ ਸਾਰਿਆਂ ਤੇ। ਬਾਕੀ ਆਪਣੀ ਇਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ ਸੀ, ਕੋਈ ਸਾਂਝ ਨਹੀਂ ਸੀ, ਇਹ ਇੱਕ ਦਰਦ ਸੀ।
ਬਸ।
ਕਈ ਵਾਰਾਂ ਭੈਣ ਭਰਾਵਾਂ ਨੂੰ ਇਸ ਗੱਲ ਤੇ ਸਾਡੇ ਤੇ ਕੁਛ ਮੰਨ ਲਓ ਗੁੱਸਾ ਵੀ ਕਰ ਗਏ ਆ ਬੰਦੇ ਵੀ ਸਾਡੇ ਨਹੀਂ ਆਏ, ਤੁਸੀਂ ਸਿਫਾਰਸ਼ੀ ਤੇ ਬੰਦਿਆਂ ਤੇ ਆ ਗਏ।
ਹਾਂਜੀ ਹਾਂਜੀ।
ਉਹਨਾਂ ਵਾਸਤੇ ਮਾਫੀ ਚਾਹੁੰਦੇ ਆ। ਕੋਈ ਮੰਨ ਲਓ ਇਹ ਸਿਫਾਰਿਸ਼ ਵਾਲਾ ਕੰਮ ਨਹੀਂ ਆ। ਅਸੀਂ ਇਹ ਨਹੀਂ ਵੇਖਿਆ ਵੀ ਦਸਾਂ ਕਿੱਲਿਆਂ ਵਾਲਾ, ਇਹ ਨਹੀਂ ਵੇਖਿਆ ਦੋ ਕਿੱਲਿਆਂ ਵਾਲਾ ਤੇ ਇਹ ਨਹੀਂ ਵੇਖਿਆ ਸੌ ਕਿੱਲੇ ਵਾਲਾ। ਜਿੰਨੀ ਸਾਡੇ ਕੋਲ ਪਹੁੰਚ ਸੀ ਅਸੀਂ ਮੰਨ ਲਓ ਵੀ ਸੋਲਾਂ ਸਤਾਰਾਂ ਟਰੈਕਟਰਾਂ ਦੀ ਲਿਫਟ ਆਈ ਸੀ ਤੇ ਇਸ ਟਾਈਮ ਬਾਈ ਤੋਂ ਤੇਈ ਹੋ ਗਏ ਹੋਣਗੇ, ਕੁਛ ਰਹਿ ਗਏ ਹੋਣਗੇ ਬੋਲਣ ਵਾਲੇ।
ਨਹੀਂ, ਸਾਰਿਆਂ ਵੀਰਾਂ ਨੇ ਦਿਲੋਂ ਐਨ ਧੰਨਵਾਦ ਹੈ ਸਾਰਿਆਂ ਦਾ, ਬੜਾ ਉਪਰਾਲਾ ਕੀਤਾ ਵਾ ਤੇ ਤਨ ਮਨ ਨਾਲ ਸੇਵਾ ਕੀਤੀ ਆ। ਕੱਲ ਦੇ ਵੀਰ ਹੁਣੀ ਆਏ ਆ ਤੇ ਚਲੋ ਜਿੰਨਾ ਹੋ ਸਕਿਆ ਵਾ, ਜਿੰਨੇ ਕੁ ਟਰੈਕਟਰਾਂ ਦਾ ਅਸੀਂ ਉਪਰਾਲਾ ਤੇ ਇਹੋ ਧਾਰਿਆ ਵੀ ਪੰਦਰਾਂ ਸੋਲਾਂ ਟਰੈਕਟਰ, ਪਰ ਇੱਕੀ ਬਾਈ ਟਰੈਕਟਰ ਕਰਕੇ ਚੱਲੇ ਆ। ਚਲੋ ਮਹਾਰਾਜ ਬਲ ਬਖਸ਼ਣ, ਗਾਂਹ ਵੀ ਚਲੋ ਇਦਾਂ ਸੇਵਾ ਕਰਦੇ ਰਹੀਏ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਆ ਵੀਰ ਜਿਨ੍ਹਾਂ ਦੇ ਟਰੈਕਟਰ ਵਾ, ਇਹਨਾਂ ਨਾਲ ਵੀ ਗੱਲਬਾਤ ਕਰ ਲਓ ਵੀ ਕੋਈ ਇਹਨਾਂ ਕੋਲ ਪੈਸਾ ਲਿਆ ਜਾਂ ਕੋਈ ਤੇਲ ਦਾ, ਫਿਲਟਰ ਦਾ, ਜਾਂ ਕੋਈ ਕੋਈ ਵੀ ਕਿਸ ਤਰ੍ਹਾਂ ਦੀ। ਦੱਸੋ ਵੀਰ ਜੀ,
ਹਾਂਜੀ, ਨਹੀਂ ਲਿਆ ਜੀ ਪੈਸਾ ਕੋਈ, ਫ੍ਰੀ ਸਰਵਿਸ
ਦੱਸੋ ਵੀਰ ਜੀ।
ਨਹੀਂ ਜੀ, ਪੈਸਾ ਕੋਈ ਨਹੀਂ ਲਿਆ ਜੀ,
ਕੀਤੀ ਸਾਰੀ। ਫ੍ਰੀ ਸੇਵਾ ਕੀਤੀ ਆ।
ਹਾਂਜੀ,
ਬਿਲਕੁਲ ਫ੍ਰੀ ਸੇਵਾ ਕੀਤੀ ਹੈ ਸਰ, ਸਾਰੇ ਟਰੈਕਟਰਾਂ ਦੀ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦੇ। ਅਸੀਂ ਸਾਰੇ ਸਟਾਰਟ ਹੈ ਜੀ, ਬਿਲਕੁਲ ਟਰੈਕਟਰ ਸਾਰੇ ਸਟਾਰਟ ਹੈ ਜੀ ਸਾਡੇ।
ਸਾਰੇ ਟਰੈਕਟਰ ਸਟਾਰਟ ਆ, ਤਸੱਲੀ ਤੁਹਾਨੂੰ ਕੋਈ ਤੁਹਾਡੇ ਨਾਲ ਸਾਡੀ ਪਹਿਲਾਂ ਕੋਈ ਸਾਂਝ ਜਾਂ ਕੋਈ?
ਨਹੀਂ ਜੀ, ਨਹੀਂ ਨਹੀਂ, ਕੁਛ ਨਹੀਂ ਜੀ।
ਨਾ ਜੀ। ਚਲੋ ਜੀ।
ਇਹ ਵੀਰ ਹੁਣੀ ਕੱਲ ਦੇ ਆਏ ਸਾਡੇ ਕੋਲ, ਰਾਤ ਇੱਥੇ ਰਹੇ ਨੇ, ਸਵੇਰੇ ਉੱਠ ਕੇ ਫੇਰ ਇਹਨਾਂ ਨੇ ਸਵਖਤੇ ਲੱਗ ਗਏ ਨੇ, ਸੇਵਾ ਕੀਤੀ ਆ। ਸੋਲਾਂ ਤੋਂ ਸੋਲਾਂ ਟਰੈਕਟਰ ਹੀ ਮੁੜ ਕੇ ਬਾਈ ਤੇਈ ਹੋ ਗਏ, ਸਾਰਿਆਂ ਦਾ ਸਟਾਰਟ ਕਰਕੇ ਚਾਲੂ ਕਰਕੇ ਸਾਨੂੰ ਦੇ ਕੇ ਗਏ ਨੇ ਇੱਥੇ।
ਬਹੁਤ ਵਧੀਆ ਤਰੀਕੇ ਨਾਲ।
ਬਹੁਤ ਧੰਨਵਾਦ ਵੀਰਾਂ ਦਾ।
ਬਾਕੀ ਇੱਕ ਗੱਲ ਹੋਰ ਆ ਵੀ ਚਲੋ ਵੀਰਾਂ ਦਾ ਨੁਕਸਾਨ ਬਹੁਤ ਹੋਇਆ। ਜਦੋਂ ਅਸੀਂ ਵੀਡੀਓ ਵੇਖਦੇ ਹਾਂ ਨਾ, ਤੇ ਕਈ ਵਾਰੀ ਜਿਹੜਾ ਬੰਦਾ ਜਜ਼ਬਾਤੀ ਹੁੰਦਾ ਨਾ, ਉਹਦੇ ਅੱਖਾਂ 'ਚ ਪਾਣੀ ਆ ਜਾਂਦਾ। ਤੇ ਸਾਡੇ ਨਾਲ ਵੀ ਕਈ ਵਾਰੀ ਜਦੋਂ ਇੱਥੇ ਗਰਾਊਂਡ ਲੈਵਲ ਤੇ ਆਹ ਸਾਡਾ ਵੀਰ ਬਿਲਕੁਲ ਏਸੀ ਵਾਲਾ ਸੀ, ਤੇ ਇਹਨੇ ਕਿਹਾ ਵੀ ਚਲੋ ਰੱਬ ਕਿਸੇ ਨਾਲ ਨਾ ਲਿਆਵੇ ਇਹੋ ਜਿਹਾ ਕੰਮ, ਵੀ ਇੱਥੇ ਗਰਾਊਂਡ ਲੈਵਲ ਤੇ ਆ ਕੇ ਹੀ ਪਤਾ ਲੱਗਦਾ ਵੀ ਆਪਣਾ ਕੀ ਹਾਲਾਤ ਆ, ਜਜ਼ਬਾਤੀ ਹੋ ਕੇ ਬੰਦੇ ਇਹ
ਮਹਾਰਾਜ ਨੇ ਸੇਵਾ ਬਖਸ਼ੀ। ਬਾਕੀ ਅੱਜ ਜੋ ਮਹਿਸੂਸ ਅਸੀਂ ਕੀਤਾ ਉਹ ਆ ਵੀ ਇਹਨਾਂ ਪਿੰਡਾਂ ਤੱਕ ਕੋਈ ਨਹੀਂ ਪਹੁੰਚਾ ਭਾਜੀ, ਕਿਉਂਕਿ ਇਹਨਾਂ ਪਿੰਡਾਂ ਚੋਂ ਇਹ ਲੋਕ ਉੱਠ ਕੇ ਚਲੇ ਗਏ ਜਦੋਂ ਪਾਣੀ ਆਇਆ ਵਾ, ਤੇ ਬੇੜੀਆਂ ਰਾਹੀਂ ਸਮਾਨ ਕਿਤੇ ਮਾੜਾ ਮੋਟਾ ਪਹੁੰਚਦਾ ਉਹ ਵੀ ਇੱਥੋਂ ਤੱਕ ਪਹੁੰਚ ਨਹੀਂ ਹੋਈ, ਪਿੱਛੇ ਪਿੱਛੇ ਰਿਹਾ ਵਾ। ਇਸ ਟਾਈਮ ਇਹਨਾਂ ਨੂੰ ਲੋੜ ਆ ਇਹਨਾਂ ਦੀ, ਆਣ ਕੇ ਕੋਈ ਵੀ ਸੰਸਥਾ ਚਾਹੇ ਕੋਈ ਵੀ ਵੀਰ ਆ ਨਿਊਜ਼ ਵਾਲਾ ਇਹਨਾਂ ਦੀ ਸਾਰ ਲਵੇ, ਇਹਨਾਂ ਨੂੰ ਪੁੱਛੇ ਜਿੰਨਾ ਕਿ ਸਾਡੇ।
ਸਾਡੇ ਸਾਡੇ ਜ਼ਿਮੀਂਦਾਰਾਂ ਦੀ ਜਿਹੜੀ ਲੋੜ ਜਿਹੜੀ ਪੂਰੀ ਹੋਈ ਆ ਨਾ, ਉਹ ਪੂਰੀ ਕੀਤੀ ਹੈ ਤੁਸੀਂ।
ਹਾਂਜੀ ਹਾਂਜੀ। ਨਹੀਂ ਚਲੋ ਮਹਾਰਾਜ ਨੇ ਕੀਤੀ ਜੇ ਅਸੀਂ ਕੌਣ ਕਰਨ ਵਾਲੇ ਹੁੰਦੇ ਆ
ਉਹ ਅਸੀਂ ਨਹੀਂ, ਉਹ ਤੇ ਸਾਡੇ ਮੰਨ
ਨਹੀਂ ਨਹੀਂ,
ਸੱਚੇ ਪਾਤਸ਼ਾਹ।
ਲਓ ਵੀ
ਇੱਕ ਮਿੰਟ, ਆਪਾਂ ਹੋਰ ਜਿੰਨੇ ਮਰਜ਼ੀ ਟਰਾਲੀਆਂ ਵਾਲੇ ਆਏ ਆ, ਪਰ ਸਾਡੀ ਲੋੜ ਜਿਹੜੀ ਆ ਉਹ ਪਹਿਲੀ ਪਹਿਲੀ ਪਹਿਲੇ ਤੌਰ ਤੇ ਤੁਸੀਂ ਪੂਰੀ ਕੀਤੀ
ਹਾਂਜੀ ਹਾਂਜੀ। ਤੁਸੀਂ ਅਸੀਂ
ਜਿਹੜੀ ਸੇਵਾ ਹੋਈ
ਹੈ।
ਪਹੁੰਚੇ
ਸਾਡੀ ਸਾਡੀ
ਆਪ ਜਿਵੇਂ
ਹਾਂਜੀ।
ਜ਼ਰੂਰਤ, ਜਿਹੜੀ ਸਾਨੂੰ ਜ਼ਰੂਰਤ ਹੈ।
ਇਹ ਪਤਾ ਨਹੀਂ ਆ ਜ਼ਿਮੀਂਦਾਰਾਂ ਦੇ ਮੁੱਦੇ ਤੇ ਹੱਥੀਂ।
ਜ਼ਿਮੀਂਦਾਰ ਦੀ ਜਿਹੜੀ ਸੇ- ਜਿਹੜੀ ਪ- ਪਹਿਲ ਕੀਤੀ ਹੈ ਨਾ, ਉਹ ਤੁਸੀਂ ਕੀਤੀ ਜੀ।
ਨਹੀਂ ਚਲੋ ਮਹਾਰਾਜ ਕਰੇ। ਅਸੀਂ ਤੇ ਸੁਣਾ ਹੁਣ ਤੁਹਾਡਾ ਟਰੈਕਟਰਾਂ ਦੀਆਂ ਹਾਲਾਤਾਂ ਵੇਖੀਆਂ, ਬੈਟਰੀਆਂ ਵੇਖੀਆਂ ਵਾ, ਅਸੀਂ ਬੈਟਰੀਆਂ ਦਾ ਵੀ ਸੁਣਾ ਲਾਇਆ ਵਾ।
ਹਾਂ, ਕੋਈ ਵੀਰ
ਜਿਹੜਾ ਵੀਰ ਸੇਵਾ ਕਰਨਾ ਚਾਹੁੰਦਾ ਵਾ, ਆਪਣੇ ਜਿੰਨੇ ਅਸੀਂ ਟਰੈਕਟਰ ਵੇਖਿਆ ਕਿਸੇ ਦੀ ਬੈਟਰੀ ਵੱਲੋਂ ਪਾਣੀ ਨਾਲ ਕੰਡਮ ਹੋ ਚੁੱਕੀਆਂ, ਪੁਰਾਣੀਆਂ ਲੈ ਜੇ ਤੇ ਵੀਰ ਨਵੀਂ ਬੈਟਰੀ
ਪੁਰਾਣੀਆਂ ਲੈ ਜੇ।
ਤੇ ਜੇ ਕੋਈ ਇਲੈਕਟ੍ਰੀਸ਼ੀਅਨ ਵੀਰ ਆ, ਜੇ ਸੇਵਾ ਕਰਨੀ ਚਾਹੁੰਦਾ ਤੇ ਹੋ ਸਕਦਾ ਸਲਫ ਵੀ ਸਾਫ਼ ਕਰਨੇ ਪੈਣ।
ਆਪਣੀ ਛੱਡ ਜੇ। ਜੇ ਹਾਂ ਹਾਂ ਕਰਨੇ ਪੈਣਾ ਜੀ,
ਮੰਨ ਲਓ ਵੀ ਸੇਵਾ ਬਹੁਤ ਆ, ਜੇ ਕਰਨੇ ਚਾਹਣ ਸਲਫਾਂ 'ਚ ਵੀ ਪਾਣੀ ਪਿਆ ਵੀ ਟਰੈਕਟਰ ਧੱਕੇ ਮਾਰ ਕੇ ਕਈਆਂ ਸਲਫਾਂ 'ਚ ਪਾਣੀ ਪਿਆ ਵਾ, ਕਈ ਟਰੈਕਟਰਾਂ ਦੇ ਸਲਫਾਂ ਚੁੱਕੇ ਨਹੀਂ, ਬੈਟਰੀਆਂ ਦੋ ਦੋ ਲਾ ਕੇ ਵੇਖ ਲਈਆਂ,
ਇੱਥੋਂ ਤੱਕ ਪਹੁੰਚਣ ਐਂਡ ਤੱਕ ਪਿੰਡਾਂ ਦੇ।
ਖਰਾਬ ਹੋ ਗਿਆ।
ਧੱਕੇ ਨਾ ਮੰਨ ਲਓ ਟਰੈਕਟਰ ਸਟਾਰਟ ਕੀਤੇ ਆ। ਮੰਨ ਲਓ ਵੀ ਇਹਨਾਂ ਨਾਲ ਵੀਰਾਂ ਨਾਲ ਗੱਲਬਾਤ ਕਰਕੇ ਕੋਈ ਵੀ ਵੀਰ ਆਪਣਾ ਨੰਬਰ ਬੋਲ ਦੋ, ਕੋਈ ਵੀ ਜ਼ਿੰਮੇਵਾਰੀ ਜੇ ਲੈ ਸਕਦਾ ਤੇ, ਨਹੀਂ ਤਾਂ ਸਾਨੂੰ ਤਾਂ ਵੀਰਾਂ ਨੇ ਫੋਨ ਕਰਨੇ ਹੀ ਆ ਤੇ ਅਸੀਂ ਗਾਂਹ ਤੁਹਾਡੇ ਨਾਲ ਮੰਨ ਲਓ ਵੀ ਗੱਲਬਾਤ।
ਨਹੀਂ, ਆਪਾਂ ਆਪਾਂ ਤੁਹਾਡੇ ਤੱਕ ਹੀ ਰੱਖਦੇ ਆ,
ਪਤਾ ਗੱਲ ਕੀ ਆ, ਕਿਉਂਕਿ
ਚਲੋ ਹਾਂਜੀ।
ਨਹੀਂ, ਜਦੋਂ ਬੈਟਰੀਆਂ ਬੂਟਰੀਆਂ ਡੈੱਡ ਹੋ ਗਈਆਂ ਵਾ।
ਤੁਹਾਡਾ ਹੀ ਤੁਸੀਂ ਪਹਿਲ ਤੁਹਾਡੀ ਆ।
ਬੈਟਰੀਆਂ ਡੈੱਡ ਹੋ ਗਈਆਂ ਤੇ ਜਿੱਦਾਂ
ਨਹੀਂ ਬੈਟਰੀਆਂ
ਕਿਉਂਕਿ
ਬੈਟਰੀਆਂ ਡੈੱਡ ਹੋ ਗਈਆਂ ਹੁਣ।
ਪਹੁੰਚਦੇ ਆ, ਇੱਕ ਬੰਦੇ ਨਾਲ ਚਾਹੀਦਾ ਜਿਹੜੇ ਬੰਦੇ ਕੋਲ ਪਹੁੰਚਣ ਉਹ ਬੰਦਾ ਦੱਸ
ਹਾਂ ਬੈਟਰੀਆਂ ਡੈਡ।
ਇੱਕ ਵੀ ਦੇ ਨੰਬਰ ਆਪਣਾ।
ਦੋ, ਇੱਕ ਬੰਦਾ ਨੰਬਰ ਦੱਸ ਛੱਡੋ।
ਚਲੋ ਲੈ ਲਓ, ਨੜਿਨਵੇਂ ਇੱਕ
ਉਨਾਨਵੇਂ
ਆ ਭਾਜੀ ਦਾ ਲਿਖੋ ਜੀ,
ਪੰਜਾਹ ਇੱਕੀ ਤਿੰਨ ਸੋਲਾਂ,
ਆ ਲਿਖਾ ਤੂੰ ਲਿਖਾ ਦੇ।
ਭਾਜੀ ਬੋਲ।
ਲਿਖਾਓ ਜੀ।
ਨੜਿਨਵੇਂ ਇੱਕ ਪੰਜਾਹ ਇੱਕੀ ਤਿੰਨ ਸੋਲਾਂ,
ਨੜਿਨਵੇਂ ਇੱਕ ਪੰਜਾਹ ਇੱਕੀ
ਇੱਕੀ
ਇੱਕੀ ਤਿੰਨ
ਤਿੰਨ ਸੋਲਾਂ, ਮਨਦੀਪ ਸਿੰਘ ਨਾਂ, ਪਿੰਡ ਭਾਜੀ
ਤਿੰਨ ਸੋਲਾਂ, ਮਨਦੀਪ ਸਿੰਘ ਨਾ, ਕਣੀ ਇੱਕ ਬੇਟ।
ਕਣੀ ਕੇ ਬੇਟ।
ਕਣੀਏ ਕੇ ਬੇਟ ਬਾਰਡਰ ਦੇ ਕੋਲ। ਠੀਕ ਆ ਜੀ। ਆ ਵੀਰ ਜੀ ਵੀਰ ਦਾ ਨੰਬਰ ਨੋਟ ਕਰ ਆ ਲਿਖਿਆ ਬੈਟਰੀਆਂ ਦੀ ਨਾਲ।
ਬਾਕੀ ਜਿੰਨੀ ਕੁ ਸਾਡੇ ਕੋਲ ਸੇਵਾ ਲਿਖੀ, ਹੋਰ ਵੀ ਵੀਰਾਂ ਨੇ ਫੋਨ ਕੀਤੇ ਆ ਤੇ ਉਹਨਾਂ ਵਾਸਤੇ ਜੇ ਹੋ ਸਕਿਆ ਕੋਈ ਵਿਚਾਰ ਬਣਦਾ ਵੀ ਅਹ, ਰਮਦਾਸ ਦੇ ਛੇ ਟਰੈਕਟਰ ਉਹਦੇ ਲਾਗੇ ਪਿੰਡ ਨੰਗਲ, ਪਤਾ ਨਹੀਂ ਨੰਗਲ ਸੋਹਲ ਪਿੰਡ ਸੀ, ਵੀਰ ਨੇ ਕਿਹਾ ਪਿੰਡ ਦੇ ਛੇ ਟਰੈਕਟਰ ਸਾਡੇ ਦੇ ਡੁੱਬੇ ਆ, ਤੇ ਜੇ ਸਾਡੀ ਹਿੰਮਤ ਪਾਈ ਵਿਚਾਰ ਕੋਈ ਬਣਿਆ, ਕਿਉਂਕਿ ਸਾਡਾ ਵੀ ਹੁਣ ਇਸ ਟਾਈਮ ਸਾਡੇ ਏਰੀਆ 'ਚ ਵੀ ਝੋਨੇ ਦੀ ਵਢਾਈ ਚੱਲਦੀ ਆ, ਤੇ ਉਹਦਾ ਕਰਕੇ ਹਰ ਕੋਈ ਬੰਦਾ ਟਾਈਮ ਚੋਂ ਟਾਈਮ ਕੱਢ ਕੇ ਹੀ ਆ।
ਆਨੇ ਦੱਸੋ। ਹਾਂਜੀ ਹਾਂਜੀ ਹਾਂਜੀ। ਕੱਢ ਕੇ ਹਾਂਜੀ ਜ਼ਰੂਰ।
ਤੇ ਹੁਣ ਲੋੜ ਆ ਚਲੋ ਵੀਰ ਆਪਣੇ ਚੈਨਲ ਵਾਲੇ ਵੀ ਬਹੁਤ ਆਏ ਆ, ਹੁਣ ਲੋੜ ਆ ਇੱਥੇ ਪਹੁੰਚਣ ਦੀ, ਕਿਉਂਕਿ ਅੱਗੇ ਵੇਖੋ ਵੇਖੀ ਜਦੋਂ ਵੀਡੀਓ ਪੈਂਦੀਆਂ ਤੇ ਅਗਲਾ ਆਂਦਾ ਹੈ ਮੈਂ ਵੀ ਹੂਟਾ ਲੈਵਾਂ ਬੇੜੀ ਤੇ।
ਪਹੁੰਚਣਾ ਇੱਥੇ ਆਣ ਕੇ ਪੁੱਛਣਾ ਜੀ। ਹਾਂਜੀ ਹਾਂਜੀ, ਬਹੁਤ ਕੁਝ ਹੋਇਆ ਜੀ।
ਆ ਵੀ ਕੰਮ ਹੋਇਆ ਵਾ ਵੀ ਮੈਂ ਵੀ ਹੂਟਾ ਲੈਵਾਂ ਬੇੜੀ ਤੇ, ਤੇ ਹੁਣ ਆਓ, ਹੁਣ ਸੁੱਕਾ ਵੇਖੋ ਵੀ ਕਿਹੜੀ ਚੀਜ਼ ਦੀ ਲੋੜ ਆ।
ਹਾਂਜੀ,
ਕਈਆਂ ਏਰੀਆਂ 'ਚ ਰੇਤਾ ਵੀ ਬਹੁਤ ਚੜੀ ਆ ਤੇ ਵੀਰ ਜੀ ਹੋਣੀ ਆਂਦੇ ਵੀ ਸਾਡੇ ਇੰਨਾ ਤਾਂ ਨਹੀਂ ਪੈਲੀ ਪੈਲੀਆਂ ਵੱਲੋਂ ਖਰਾਬ ਤਾਂ ਨਹੀਂ ਹੋਈਆਂ, ਵੀ ਰੇਤਾ ਮਾੜੀ ਮੋਟੀ ਚੜੀ ਆ। ਨੁਕਸਾਨ ਜਿਹੜਾ ਹੋ ਗਿਆ, ਨੁਕਸਾਨ ਬਹੁਤ ਹੋਇਆ ਵਾ।
ਆਹੋ, ਬਾਕੀ ਨੁਕਸਾਨ ਮਸ਼ੀਨਰੀ ਦਾ ਜ਼ਿਆਦਾ, ਗੱਡੀਆਂ ਮੋਟਰਾਂ ਵੀ ਡੁੱਬੀਆਂ, ਕਾਰਾਂ ਵੀ।
ਨੁਕਸਾਨ ਫਸਲ ਦਾ ਇਹ ਹੋਇਆ ਵੀ ਸਾਨੂੰ ਇਸ ਗੱਲ ਦਾ ਹੁੰਦਾ ਵੀ ਹੌਸਲੇ ਵੇਖ ਲੱਖਾਂ ਦੇ ਹੋਏ ਠੇਕੇ ਤੇ ਪੈਲੀਆਂ ਲਾ ਕੇ ਸਾਡੇ ਨਾਲ ਫੇਰ ਵੀ ਹੱਸਦੇ ਖੇਡਦੇ ਰਹੇ ਆ। ਵੀ ਇਹ ਨਹੀਂ ਆ ਵੀ ਇਹਨਾਂ ਨੇ ਤੇ ਇਹਨਾਂ ਦਾ ਧੰਨਵਾਦ ਕਰਦੇ ਆ।
ਨਹੀਂ, ਕੱਲ੍ਹ ਦਾ ਪ੍ਰਸ਼ਾਦਾ ਪਾਣੀ ਬਹੁਤ ਵਧੀਆ ਛਕਾਇਆ, ਚਾਹ ਪਾਣੀ
ਕੱਲ ਦਾ ਪ੍ਰਸ਼ਾਦਾ ਪਾਣੀ, ਰਾਤ ਰਹਿਣ ਵਾਸਤੇ, ਦਿਨੇ ਵੀ ਚਾਹ ਪਾਣੀ, ਕੋਈ ਵੀ ਚੀਜ਼ ਲਿਆ ਕੇ ਬਹੁਤ ਇਹਨਾਂ ਮੰਨ ਲਓ ਵੀ ਸਾਡੀ ਸੇਵਾ ਬਹੁਤ ਕੀਤੀ ਇਹਨਾਂ ਨੇ।
ਬਹੁਤ ਵਧੀਆ ਸੇਵਾ ਕੀਤੀ ਇਹਨਾਂ। ਭਾਵੇਂ ਨੁਕਸਾਨ ਹੋਇਆ ਉਹਦੇ ਬਾਵਜੂਦ ਵੀ ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ ਸਾਡਾ, ਬੜਾ ਦਿਲ ਖੁਸ਼ ਹੋਇਆ ਚਲੋ ਮਿਲ ਕੇ ਇਹਨਾਂ ਨੂੰ। ਬਾਕੀ ਰੱਬ ਇਹੋ ਜਿਹੀ ਬਿਪਤਾ ਕਿਸੇ ਨੂੰ ਵੀ ਨਾ ਪਾਵੇ ਕਿ ਕਿਸੇ ਦੀ ਲੋੜ ਪਵੇ। ਤੇ ਚਲੋ ਹੁਣ ਬੇਨਤੀ ਇਹੋ ਹੀ ਆ ਵੀ ਜਿਹੜਾ ਵੀਰ ਭਰਾ ਗਾਂਹ ਕੋਈ ਸੇਵਾ ਕਰਨਾ ਚਾਹੁੰਦਾ ਵਾ ਕਿਸੇ ਵੀ ਚੀਜ਼ ਦੀ, ਉਹ ਆਣ ਕੇ ਇੱਥੋਂ ਤੱਕ ਪਹੁੰਚੋ। ਪਿੱਛੇ ਬਹੁਤ ਕੁਝ ਹੋ ਗਿਆ, ਬਾਬੇ ਦੀ ਕਿਰਪਾ ਵਾ, ਅਸੀਂ ਵੇਂਹਦੇ ਆਏ ਆ ਜਿੱਥੋਂ ਤੱਕ ਸਾਡਾ ਅੰਦਾਜ਼ਾ ਵਾ। ਬਾਕੀ ਇੱਥੋਂ ਇਹਨਾਂ ਬਿਲਕੁਲ ਬਾਰਡਰ ਦੇ ਨੇੜਲੇ ਪਿੰਡਾਂ 'ਚ ਪਹੁੰਚੋ, ਉੱਥੇ ਆਣ ਕੇ ਵੇਖੋ ਹਾਲਾਤ ਕੀ ਆ ਤੇ ਕੀ ਨਹੀਂ ਆ, ਕਿਹੜੀ ਚੀਜ਼ ਦੀ ਲੋੜ ਆ। ਇਸ ਟਾਈਮ ਵੀਰ ਜੀ ਉਹਨਾਂ ਨਾਲ ਕੱਲ੍ਹ ਅਸੀਂ ਗੱਲ ਕੀਤੀ, ਹੁਣੇ ਵੀਰ ਜੀ ਹੁਣੀ ਖਲੋਤੇ, ਇਹਨਾਂ ਨੂੰ ਖਾਦ ਬੀਜ ਦੀ ਗਾਂਹ ਬਹੁਤ ਲੋੜ ਆ, ਕਿਉਂਕਿ ਕਣਕ ਦੇ ਢੋਲ ਇਹਨਾਂ ਦੇ ਬਿਲਕੁਲ ਤੁਹਾਡੇ ਸਾਹਮਣੇ ਪਾਣੀ ਪੈ ਚੁੱਕਾ ਆ। ਵੀਰ ਦੀ ਇੱਕ ਦੀ ਵੀਡੀਓ ਬਣਾ ਕੇ ਆਏ ਆ, ਉਹਦੀ ਕਣਕ ਕਾਲੀ ਹੋਈ ਆ ਬਿਲਕੁਲ, ਉਹਨੇ ਥੱਲੇ ਵਿਛਾਈ ਉਹ ਜਿਹਦੇ ਪਹਿਲਾਂ ਟਰੈਕਟਰ ਕੀਤੀ, ਕੀ ਨਾਮ ਵੀਰ ਦਾ? ਆਹ ਆਹ ਉਹਦਾ, ਹਾਂਜੀ। ਤੇ ਇਸ ਕਰਕੇ ਬਹੁਤ ਬੁਰਾ ਹਾਲ ਆ। ਮੇਰਾ ਵੀਰ ਜੇ ਕੋਈ ਦੁੱਖ ਦਰਦ ਸਮਝਦਾ ਵਾ ਤੇ ਆਣ ਕੇ ਸਾਰ ਲਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਚਾਰ ਸੌ ਪਝੱਤਰ ਟਰੈਕਟਰ ਇੰਜਣ 'ਚ ਤੇਲ ਚਲੇ ਗਿਆ ਸੀ ਤੇ ਇਹਦੀ ਆਪਾਂ ਸਰਵਿਸ ਕਰਤੀ ਆ। ਇਹ ਕੋਈ ਮੰਡੀ ਨਹੀਂ ਆ, ਇਹ ਆਪਾਂ YouTube ਤੇ ਵੀਡੀਓ ਪਾਈ ਸੀ। ਇਸ ਟਾਈਮ ਗਿਆਰਾਂ ਟਰੈਕਟਰ ਆ ਤੇ ਕੁਛ ਟਰੈਕਟਰ ਲੈ ਗਏ ਆ, ਕੁਝ ਆਪਾਂ ਕੱਲ ਕੀਤੇ ਸੀ ਤੇ ਕੁਝ ਆਪਾਂ ਅੱਜ ਕੀਤੇ ਆ। ਤੇ ਆਪਾਂ ਕੱਲੇ ਮਹਿੰਦਰਾ ਵਾਸਤੇ ਹੀ ਬੋਲਿਆ ਸੀ ਤੇ ਕਮ ਸੇ ਕਮ ਹਾਲੈਂਡ ਛੱਤੀ ਸੌ, ਸੋਨਾਲੀਕਾ ਅੱਠ ਸੌ ਪਚਵੰਜਾ ਆ ਆਪਾਂ ਬੱਸ ਤੇ ਆਏ ਸੀ ਤੇ ਆਪਾਂ ਵਿਖਾਲ ਦਿੰਨੇ ਆ ਕੱਲਾ ਕੱਲਾ ਟਰੈਕਟਰ ਆ ਚਾਰ ਸੌ ਪਝੱਤਰ। ਇਹ ਸੰਗਤ ਨੇ ਸੇਵਾ ਕੀਤੀ ਸੀ ਆ ਪਿੰਡ ਵੀਰ ਟਾਂਗਰੇ ਤੋਂ। ਆ ਵੀਰ ਬਾਕੀ ਪਿੰਡ ਦੇ ਖਲੋਤੇ ਆ ਇੱਥੇ। ਅੱਠ ਸੌ ਪਚਵੰਜਾ ਆ, ਦੋ ਸੌ ਪਝੱਤਰ।
ਆ ਚਾਵਲਾਂ ਤੇਰੀਆਂ ਵਾ।
ਕਿਉਂ ਵੀ ਆਪਾਂ ਆਏ ਸੀ, ਬੇਨਤੀ ਕੀਤੀ ਸੰਗਤਾਂ ਦੇ ਅੱਗੇ। ਇਹ ਤਾਂ ਰਹਿ ਗਿਆ ਇਹ ਕੁਝ।
ਇਹਦੀ ਪੈਪ ਰਹਿ ਗਈ ਗੱਡੀ।
ਅੱਛਾ, ਪੈਪ ਰਹਿ ਗਈ, ਪੈਪ ਅੜ ਗਈ ਸੀ। ਭਾਈ ਤਸੱਲੀ ਤੁਹਾਡੀ?
ਲੈਣ ਦੀ ਨਵੀਂ। ਹਾਂਜੀ ਹਾਂਜੀ ਵੀਰ।
ਟਰੈਕਟਰ ਹੋ ਗਿਆ ਸਟਾਰਟ?
ਹਾਂਜੀ ਹਾਂਜੀ, ਹੋ ਗਿਆ।
ਕਿੰਨਾ ਕਿੰਨਾ ਡੁੱਬਾ ਸੀ?
ਪੂਰਾ ਪੂਰਾ ਡੁੱਬ ਗਿਆ ਸਾਰਾ।
ਕਿਹੜਾ ਪਿੰਡ ਆਪਣਾ?
ਘਣੀਆਂ ਬੇਟ ਜੀ।
ਕਣੀਆਂ ਬੇਟ, ਠੀਕ ਆ ਜੀ।
ਹਾਂਜੀ।
ਕਿੱਥੋਂ ਤੱਕ ਪਾਣੀ ਚਲੇ ਗਿਆ ਇਹ?
ਪਾਣੀ ਇਹਦੇ ਇੱਥੋਂ ਤੱਕ ਚਲ ਗਿਆ ਸੀ।
ਅੱਛਾ, ਇੱਥੋਂ ਤੱਕ ਚਲੇ ਗਿਆ। ਟਰੈਕਟਰ ਆਪਾਂ ਭਾਜੀ ਉਹਨਾਂ ਦਾ ਸਟਾਰਟ ਕਰਤਾ, ਨੋਇਲਾਂ ਪੁੱਟ ਕੇ ਇਹਦੇ ਵਿੱਚ ਪਾਣੀ ਗਿਆ ਸੀ। ਤੇ ਬਾਕੀ ਜਿੰਨੇ ਵੀ ਆ ਵੀ ਆ ਵੀ ਚਾਰ ਸੌ ਪਝੱਤਰ ਆ, ਉਹ ਦੋ ਸੌ ਪਝੱਤਰ ਆ। ਕਮ ਸੇ ਕਮ ਗਿਆਰਾਂ ਟਰੈਕਟਰ ਲੱਗੇ ਆ।
ਤੇ ਆਹ ਫੋਰਮੈਨ ਸਾਹਿਬ ਆ ਸਾਡੇ ਪਿੰਡ ਮੁਸ਼ਲ ਤੋਂ। ਨਹੀਂ, ਮੇਰੇ ਖਿਆਲ ਨਾਲ ਨਹੀਂ ਚੱਲਦਾ। ਆ ਵੀ ਪੰਜ ਸੌ ਪਝੱਤਰ ਆ। ਆਹ ਵੇਖ ਲਓ ਵੀ ਉੱਤੇ ਮਿੱਟੀ ਚੜੀ ਸੀ, ਬੁਰਾ ਹਾਲ ਸੀ। ਤੇ ਬਾਕੀ ਬੇਨਤੀ ਆਪਾਂ ਸੰਗਤਾਂ ਅੱਗੇ ਕੀਤੀ ਸੀ। ਇਹ ਆਹ ਵੇਖ ਲਓ ਵੀ ਕੀ ਹਾਲਾਤ ਸੀ, ਜਿੱਦਾਂ ਟਰੈਕਟਰ ਦੇ ਉੱਤੇ ਇਹੋ ਜਿਹਾ ਕੰਮ ਹੋਏ, ਤੇੜਾਂ ਪਾਟੀਆਂ, ਮਿੱਟੀ ਇੰਨੀ ਚੜੀ ਆ ਵੀ ਗੱਲ ਹੀ ਛੱਡ ਦੋ। ਤੇ ਆਪਣੀ ਇਹ ਸੇਵਾ ਸੰਗਤ ਵੱਲੋਂ ਹੀ ਤੇ ਬੇਨਤੀ ਇਹ ਸੇਵਾ, ਚਲੋ ਹੋਰ ਵੀ ਵੀਡੀਓ ਤਾਂ ਬਣਾਉਣ ਦੇ ਵੀ ਸਾਡੇ ਵੱਲ ਵੇਖ ਕੇ ਕੋਈ ਹੋਰ ਵੀ ਵੀਡੀਓ ਮੰਨ ਲਓ ਵੀ ਹੋ ਸਕਦਾ ਕੋਈ ਸੇਵਾ ਕਰਨ ਵਾਸਤੇ ਵੀਰ ਆ ਜੇ, ਆਪਾਂ ਵੀਡੀਓ ਤਾਂ ਬਣਾਉਨੇ ਆ। ਆਹ ਸੋਨਾਲੀਕਾ ਸੱਤ ਸੌ ਪੰਜਾਹ, ਬਾਕੀ ਕਮ ਸੇ ਕਮ ਅੱਠ ਨੌ ਟਰੈਕਟਰ ਕਿ ਦਸ ਕੱਲ ਕੀਤੇ ਸੀ ਤੇ ਬਾਕੀ ਹੁਣ ਜਿੰਨੇ ਆ ਵਿੱਚੋਂ ਕੁਛ ਅਰਜਨ ਸੀ, ਕੁਝ ਕੱਲ ਵੀ ਹਾਲੈਂਡ ਕੀਤੇ ਆ। ਆਪਾਂ ਕੱਲੀ ਬੇਨਤੀ ਇਹੋ ਹੀ ਕੀਤੀ ਸੀ ਵੀ ਮਹਿੰਦਰਾ ਦਾ ਹੀ ਕਰਿਓ।
ਆਹੋ, ਦੇਣੀ ਆ। ਨਹੀਂ ਨਹੀਂ, ਦੇਣੀ ਆ। ਆ ਗੱਡੀ ਤੇ ਅਸੀਂ
ਠੀਕ ਆਹ ਗੱਡੀ ਆਹ ਗੱਡੀ ਦੇ ਆਹ ਗੱਡੀ ਦੇ ਸਰਵਿਸ ਕਰਨ ਆਏ ਆ।
ਇੱਥੇ ਲਾ ਦੋ ਕੋਈ ਨਹੀਂ। ਪਾਣੀ ਚੜਦਾ ਨਹੀਂਗਾ।
ਆਹ ਵੀਰ ਪਿੰਡ ਦੇ ਆ ਜਿੰਨੇ ਆ ਇਹਨਾਂ ਦੇ ਆਪਾਂ ਆਪਣੇ ਹੀ ਆ ਭਾਜੀ ਟਰੈਕਟਰ ਸਾਰੇ ਲੱਗੇ ਜਿਹੜੇ ਪਿੰਡ ਦੇ ਹੀ ਆ। ਠੀਕ ਹੈ, ਠੀਕ ਆ। ਤਸੱਲੀ ਆ ਜੀ ਤੁਹਾਡੀ, ਕੋਈ ਕਮੀ ਪੇਸ਼ੀ? ਬਾਕੀ ਹੋਰ ਵੀ ਤੁਹਾਡੇ ਪਿੰਡ ਦੇ ਟਰੈਕਟਰ ਡੁੱਬੇ ਆ, ਉਹਨਾਂ ਵਾਸਤੇ ਮਾਫੀ ਚਾਹੁੰਦੇ ਆ। ਜੇ ਕੋਈ ਹੋਰ ਵੀ ਸੇਵਾ ਕਰ ਸਕਦਾ ਤੇ ਆਪਾਂ ਬੇਨਤੀ ਕਰਾਂਗੇ ਵੀ ਸਾਨੂੰ ਫੋਨ ਕਰ ਲੇ। ਸਾਡਾ ਨੰਬਰ ਮੰਨ ਲਓ ਵੀ ਆਮ ਵੀਰਾਂ ਨੂੰ ਪਤਾ ਹੀ ਆ, ਤੇ ਅਸੀਂ ਅਸੀਂ ਤੁਹਾਡੇ ਕਿਸੇ ਜ਼ਿੰਮੇਵਾਰ ਬੰਦੇ ਦੀ ਡਿਊਟੀ ਲਾ ਦਾਂਗੇ, ਕਿਉਂਕਿ ਕੁਛ ਟਰੈਕਟਰ ਅਜੇ ਵੀ ਤੁਹਾਨੂੰ ਵੀ ਪਤਾ ਉਹ ਡੁੱਬੇ ਰਹਿ ਗਏ ਆ। ਹਾਂਜੀ, ਤੁਹਾਡਾ ਕਿਹੜਾ ਟਰੈਕਟਰ ਵੀਰੇ?
ਮਹਿੰਦਰਾ ਪੰਜ ਸੌ ਪਝੱਤਰ।
ਪੰਜ ਸੌ ਪਝੱਤਰ, ਠੀਕ ਆ। ਪੂਰਾ ਪਾਣੀ ਲੰਘਿਆ ਉੱਤੋਂ ਦੀ?
ਪੂਰਾ ਪੂਰਾ ਇੱਥੇ ਲੱਗਾ ਰਿਹਾ ਇਹ ਪਾਰ।
ਠੀਕ ਠੀਕ ਆ। ਇੱਥੇ ਲੱਗਾ ਰਿਹਾ, ਪਤਾ ਹੀ ਨਹੀਂ ਲੱਗਾ।
ਪਤਾ ਨਹੀਂ ਲੱਗਾ, ਤੁਹਾਨੂੰ ਪਤਾ ਪਾਣੀ ਦਾ ਕਿਹੜਾ ਪਤਾ ਲੱਗਦਾ ਕਿਹੜੇ ਵੇਲੇ ਚੜ੍ਹ।
ਵੀਰੇ ਤੇਲ ਵੇਖ ਲੈਨੇ ਆ, ਹੁਣ ਸਾਡੇ ਕੋਲ ਫਿਲਟਰ ਤੇਲ ਜੇ ਬਚਿਆ ਆ ਤੇਲ ਤੁਹਾਨੂੰ ਦੇ ਦਿੰਨੇ ਆ। ਫਿਲਟਰ ਹੋ ਸਕਦਾ ਸਾਡੇ ਕੋਲ ਨਾ ਹੋਣ, ਕਿਉਂਕਿ ਅਸੀਂ ਉਸ ਹਿਸਾਬ ਨਾਲ ਲਿਆਂਦੇ ਸੀ, ਅਸੀਂ ਸਮਾਨ ਲਿਆਂਦਾ ਸੀ ਵੀਹਾਂ ਕੁ ਟਰੈਕਟਰਾਂ ਦਾ ਹੀ, ਤੇ ਕੁਛ ਟਰੈਕਟਰ ਮੰਨ ਲਾ ਵੀ ਵਾਧੂ ਆ ਗਏ, ਇਸ ਹਿਸਾਬ ਨਾਲ ਫਿਲਟਰ ਬਦਲ ਬਦਲ ਕੇ ਲਿਆਂਦੇ ਸੀ, ਤੇ ਕੁਛ ਟਰੈਕਟਰਾਂ ਦੇ ਮਤਲਬ ਫਿਲਟਰ ਘਟ ਗਏ ਆ, ਤੇ ਇੱਕ ਇੱਕ ਵੀਰ ਫਿਲਟਰ ਆਪ ਵੀ ਲੈ ਕੇ ਆਇਆ, ਐਲ ਫਿਲਟਰ ਹੈ ਨਹੀਂ ਸੀ, ਉਹਦਾ ਘਟ ਗਿਆ ਸੀ। ਕੋਈ ਗੱਲ ਨਹੀਂ, ਵੇਖ ਲੈਨੇ ਜੇ ਤੇਲ ਹੋਇਆ ਸਾਨੂੰ ਸਾਡੇ ਕੋਲ ਤਾਂ ਤੇਲ ਦੇ ਦਿੰਨੇ ਆ, ਕਿਉਂਕਿ ਇੰਨੀ ਆਪਾਂ ਕਰ ਸਕਦੇ ਆ, ਕਿਉਂਕਿ ਜੇ ਦੋਹਰੇ ਕੋਈ ਵੀਰ ਨੇ ਸੇਵਾ।
ਆ ਚਲੋ ਤੇਲ ਤੇਲ ਦੇ ਦਿਓ, ਇਹ ਸਰਵਿਸ ਕੋਈ ਨਹੀਂ ਆਪੇ ਕਰਾ ਲੈਣਗੇ।
ਆਪੇ ਕਰਾ ਲਾਂਗੇ, ਇੰਨੀ ਚੱਲ ਮੱਤ ਹੋ ਜੇ ਕੋਈ ਮਿਸਤਰੀ ਨੂੰ ਸੱਦ ਕੇ। ਤੇ ਕਿਸੇ ਨੇ ਆਪ ਵੀ ਕਰਨੀ ਹੋਵੇ ਤੇ ਥੋੜੀ ਜਿਹੀ ਜਾਣਕਾਰੀ ਅਸੀਂ ਵੀ ਦੇ ਦਾਂਗੇ, ਕੋਈ ਐਡਾ ਵੱਡਾ ਕੰਮ ਨਹੀਂ ਆ, ਥੋੜੀ ਜਿਹੀ ਸਮਝਦਾਰੀ ਵਰਤ ਲੇ, ਕੋਈ ਗੱਲ ਨਹੀਂ ਆ। ਕਿਉਂ ਵੀ ਇਹ ਝਗਣ ਦੀ ਲੋੜ ਨਹੀਂ ਆ, ਕੋਈ ਗੱਲ ਨਹੀਂ ਆ, ਆਪਾਂ ਸੇਵਾ ਕਰਨ ਆਏ ਸੀ। ਇਹ ਇਹ ਸਾਡਾ ਜ਼ਿੰਦਗੀ ਦਾ ਪਹਿਲੀ ਅਰਿਆ ਦਾ ਤਜਰਬਾ ਵਾ, ਕਿਉਂਕਿ ਪਾਣੀ ਗਿਆ ਅਸੀਂ ਆਪਣੇ ਏਰੀਏ 'ਚ ਕਿਤੇ ਵੇਖਿਆ ਹੀ ਨਹੀਂ ਕਿ ਇਦਾਂ ਟਰੈਕਟਰ ਡੁੱਬਾ ਹੋਵੇ ਤੇ ਫੇਰ ਪਾਣੀ ਗਿਆ ਹੋਵੇ। ਹਾਂ, ਦਰਿਆ 'ਚੋਂ ਜਿਹੜੇ ਰੇਤਾ ਕੱਢਦੇ ਆ ਉਹਨਾਂ ਦੇ ਹੋ ਸਕਦਾ ਚੱਲ ਜਾਂਦਾ ਹੋਵੇ ਵੀ ਟਰੈਕਟਰ ਬੰਦ ਹੋ ਜਾਂਦੇ ਸੀ। ਇਹ ਸਾਡੀ ਜ਼ਿੰਦਗੀ ਦਾ ਪਹਿਲੀ ਵਾਰੀ ਤਜਰਬਾ ਇਹ ਵੀ ਟਰੈਕਟਰ ਧੂ ਧੂ ਕੇ ਸਟਾਰਟ ਕੀਤੇ ਆ। ਉਦਾਂ ਨਾ ਧੱਕਾ ਨਾ ਕਰਿਓ, ਇੰਨੀ ਬੇਨਤੀ ਜ਼ਰੂਰ ਕਰ ਦਿਓ ਵੀ ਕਿਸੇ ਟਰੈਕਟਰ ਨਾਲ ਜਿਹੜੇ ਪਾਣੀ ਗਿਆ ਹੋਵੇ ਨੋਇਲਾਂ 'ਚ ਤੇ ਧੱਕਾ ਨਾ ਕਰਿਓ, ਕਿਉਂ ਵੀ ਇਹ ਧੱਕਾ ਕਰੋਗੇ ਤਾਂ ਨੁਕਸਾਨ ਹੋ ਜਾਊਗਾ। ਹੋਰ ਵੀਰ ਕੋਈ ਗੱਲਬਾਤ ਕਰਨੀ ਆ?
ਬਸ ਜੀ, ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਈ ਨਹੀਂ, ਤੁਹਾਡਾ ਵੀ ਧੰਨਵਾਦ। ਬਹੁਤ ਸਿਰ ਮੱਥੇ ਮਿਲੇ ਆ ਵੀਰ, ਹੱਸ ਕੇ ਮਿਲੇ ਆ ਤੇ ਕੋਈ ਮੱਥੇ ਵੱਟ ਨਹੀਂ ਪਾਇਆ, ਭਾਵੇਂ ਨੁਕਸਾਨ ਜਿੰਨਾ ਮਰਜ਼ੀ ਹੋ ਗਿਆ।
ਜਿਹੜੇ ਤੁਸੀਂ ਜਿਹੜੇ ਤੁਸੀਂ ਇੱਥੇ ਆਏ ਜੇ। ਇੱਥੇ ਕੋਈ ਨਹੀਂ, ਇੱਥੇ ਅਜੇ ਤੱਕ ਕੋਈ ਨਹੀਂ ਪਹੁੰਚਿਆ, ਰਾਹ ਪੂਰਾ ਖਰਾਬ ਹੈ, ਬਾਰਡਰ ਦਾ ਅਖੀਰਲਾ ਪਿੰਡ ਆ।
ਰਾਹ ਵੀਰੇ ਨਿੱਕੀ ਗੱਡੀ ਤੇ ਆ ਹੀ ਨਹੀਂ ਸਕਦੀ।
ਜਿੱਥੇ ਤੁਸੀਂ ਪਹੁੰਚੇ ਜੇ, ਬਾਰਡਰ ਦਾ ਅਖੀਰਲਾ ਪਿੰਡ ਆ, ਬਾਰਡਰ ਇੱਥੋਂ ਬਸ ਪੰਜ ਸੌ ਮੀਟਰ ਤੇ ਆ।
ਅੱਛਾ, ਪੰਜ ਸੌ ਮੀਟਰ ਦੇ ਪਾਕਿਸਤਾਨ ਦਾ ਬਾਰਡਰ।
ਹਾਂਜੀ, ਸਿਰਫ ਬਾਰਡਰ ਦੇ ਉੱਤੇ ਆ।
ਠੀਕ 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 ਠੀਕ।
ਤੁਸੀਂ ਪਹੁੰਚ ਕੀਤੀ,
ਅਖੀਰਲਾ ਪਿੰਡ ਆ ਜੀ ਇਹ।
ਇਹ ਖੀਰਲਾ ਪਿੰਡ ਆ, ਰਾਵੀ ਦਰਿਆ ਦੇ ਮੰਨ ਲਓ ਕੰਢੇ ਤੇ ਆ।
ਪਿੰਡ ਇਹੋ ਅਖੀਰਲਾ ਘਣੀਆਂ ਬੇਟ।
ਤੁਸੀਂ ਪਹੁੰਚ ਕੀਤੀ ਇੱਥੋਂ ਤੱਕ, ਬਹੁਤ ਮਿਹਰਬਾਨੀ ਤੁਹਾਡੀ।
ਉਹ ਇਹ ਤਾਂ ਚਲੋ ਜਿੰਨੇ ਵੀ ਮੰਨ ਲਓ ਵੀਰਾਂ ਨੇ ਸੰਯੋਗ ਨਾਲ ਦਿੱਤਾ, ਉਹਨਾਂ ਦੇ ਮਤਲਬ ਵੀ ਆਸਰੇ ਨਾਲ ਪਹੁੰਚੇ ਆ। ਤੇ ਕੋਈ ਵਾਧਾ ਘਾਟਾ ਕਿਤੇ ਵੀਡੀਓ 'ਚ ਬੋਲਿਆ ਗਿਆ ਹੋਵੇ ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ ਆ, ਕਈ ਵਾਰਾਂ ਗੱਲਾਂ ਸਿੱਧੀਆਂ ਬੋਲੀਆਂ ਜਾਂਦੀਆਂ ਵਾ। ਤੇ ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ।